ਤਾਂ ਇਦਾਂ ਦੀਆਂ ਚਰਚਾਵਾਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਕਰਦੇ ਨਜ਼ਰ ਆਉਂਦੇ ਨੇ ਤਾਂ ਵੱਡਾ ਮਸਲਾ ਬਣ ਜਾਂਦਾ ਹੈਗਾ ਕਿ ਸੁਖਪਾਲ ਸਿੰਘ ਖਹਿਰਾ ਦੀ ਟਿੱਪਣੀ ਤੋਂ ਬਾਅਦ ਇਸ ਤਰੀਕੇ ਦਾ ਪ੍ਰਤੀਕਰਮ ਜਿਹੜਾ ਸਾਹਮਣੇ ਨਿਕਲ ਕੇ ਆ ਰਿਹਾ ਹੈ। ਯੂਪੀ ਬਿਹਾਰ ਦੇ ਜਿਹੜੇ ਲੋਕ ਨੇ ਉਹਨਾਂ ਦੀ ਐਂਟਰੀ ਉੱਪਰ ਇੱਕ ਸ਼ੰਕਾ ਖੜਾ ਕਰ ਦਿੱਤਾ ਗਿਆ। ਇਹ ਪੂਰੇ ਮਸਲੇ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਮੈਂ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕਰਦੇ ਆ ਵੀ ਅਗਲਿਆਂ ਸਿਕੰਦਰ ਨੂੰ ਜੇਲ੍ਹ ਨਹੀਂ ਟੱਪਣ ਦਿੱਤਾ ਸੀਗਾ ਪੋਰਸ ਨੇ, ਤੇ ਪ੍ਰਧਾਨ ਮੰਤਰੀ ਸਾਹਿਬ ਜਾ ਕੇ ਬਿਹਾਰ 'ਚ ਕਹਿੰਦੇ ਵੀ ਤੁਸੀਂ ਇੱਥੋਂ ਸਿਕੰਦਰ ਨੂੰ ਵਾਪਸ ਮੋੜਿਆ ਜੀ। ਕਿਆ ਬਾਤ! ਪ੍ਰਧਾਨ ਮੰਤਰੀ ਨੂੰ ਬਹੁਤਾ ਸੀਰੀਅਸ ਨਹੀਂ ਲੈਣਾ ਚਾਹੀਦਾ। ਦੋ ਹਜ਼ਾਰ ਚੌਦਾਂ ਦੇ ਵਿੱਚ ਸਰਕਾਰ ਜਿਹਦੀ ਵੀ ਹੈਗੀ ਸੀ ਉਹ ਸਾਰਿਆਂ ਨੂੰ ਪਤਾ, ਤੇ ਉਦੋਂ ਇਹੀ ਬੀਜੇਪੀ ਭਾਗੀਦਾਰ ਸੀ। ਇਹਨਾਂ ਨੇ ਡੋਮੀਸਾਈਲ ਇੱਕ ਜਾਰੀ ਕੀਤਾ ਸੀ ਵੀ ਜਿਹੜੇ ਬੱਚੇ ਇੱਥੇ ਦਸਵੀਂ ਤੱਕ ਪੜ੍ਹੇ ਨੇ ਸਿਰਫ ਉਹਨਾਂ ਨੂੰ ਐਡਮਿਸ਼ਨ ਮਿਲੂਗੀ ਐਮਬੀਬੀਐਸ ਦੇ ਵਿੱਚ। ਬਿਲਕੁਲ ਖਿਲਾਫ ਨਹੀਂ ਇਹ ਭਾਈ ਸੁਖਪਾਲ ਸਿੰਘ ਖਹਿਰਾ, ਲੇਕਿਨ ਉਹ ਗੱਲ ਕਰਨ ਦਾ ਤਰੀਕਾ ਗਲਤ। ਜੇ ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਿਮਾਚਲ ਦੇ ਵਿੱਚ ਜੰਮ ਜਾ ਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਫਿਰ ਇੱਥੇ ਕਿਉਂ? ਤੇ ਬਿਹਾਰ ਦੇ ਲੋਕਾਂ ਨੂੰ Punjab ਚ ਆਉਣ ਦੀ ਲੋੜ ਨਹੀਂ, ਉੱਥੇ ਬੜੀ ਫਰਟਾਈਲ ਜ਼ਮੀਨ ਜਿਹੜੀ ਖਾਲੀ ਪਈ ਹੈ, ਕਿਉਂਕਿ ਇੱਥੇ ਕਣਕ ਦਾ ਮਿਲ ਮਿਲਦਾ ਵਾ ਬਾਈ ਸੌ ਰੁਪਈਆ, ਉੱਥੇ ਮਿਲਦਾ ਵਾ ਅੱਠ ਸੌ ਰੁਪਈਆ।
ਬਿਲਕੁਲ।
ਐਮਐਸਪੀ ਨਹੀਂ ਹੈਗੀ, ਦੇ ਦਿਓ ਐਮਐਸਪੀ, ਕੋਈ ਬਿਹਾਰੀ ਨਹੀਂ ਇੱਥੇ ਆਏਗਾ।
ਹੂੰ ਇਹ ਬਿਆਨਬਾਜ਼ੀਆਂ ਡਬਲ ਕਿਉਂ ਹੋ ਜਾਂਦੀਆਂ? ਇੱਕ ਪਾਸੇ ਜਿੱਥੇ ਸਾਨੂੰ ਸੂਟ ਲੱਗਦਾ ਦੇਸ਼ ਦੇ ਪ੍ਰਧਾਨ ਮੰਤਰੀ ਉਸ ਤਰੀਕੇ ਨਾਲ ਟਿੱਪਣੀ ਕਰਦੇ ਨੇ, ਪਰ ਆਪਣੀਆਂ ਸਟੇਟਾਂ ਦੇ ਵਿੱਚ ਡੋਮੀਸਾਈਲ ਦਾ ਜ਼ਿਕਰ ਕਰ ਰਹੇ ਨੇ, ਉੱਥੇ ਕਾਨੂੰਨ ਉਸ ਤਰੀਕੇ ਦੇ ਬਣਾਏ ਹੋਏ ਨੇ, ਪਰ Punjab ਦੇ ਲਈ ਨਜ਼ਰ ਅਲੱਗ ਹੈਗੀ ਹੈ। ਇਹ ਲੱਗਦਾ ਕਿ ਦੋਹਰੇ ਮਾਪਦੰਡ ਨੇ, ਇੱਕੋ ਸੂਬੇ ਦੇ ਵਿੱਚ ਦੋਹਰੇ ਮਾਪਦੰਡ ਚੱਲ ਰਹੇ ਨੇ, ਇੱਕੋ ਇੱਕੋ ਖਿੱਤੇ ਦੇ ਵਿੱਚ।
ਅੱਜ ਇਹਨਾਂ ਬਕਾਇਦਾ ਤੌਰ ਤੇ ਧਾਰਾ ਤਿੰਨ ਸੌ ਸੱਤਰ ਖਤਮ ਕਰਕੇ ਕਹਿਤਾ ਵੀ ਕਸ਼ਮੀਰ ਜਾ ਕੇ ਜ਼ਮੀਨ ਖਰੀਦ ਸਕਦੇ, ਤੇ ਹਿਮਾਚਲ 'ਚ ਕਿਉਂ ਨਹੀਂ,
ਹੂੰ ਬਿਲਕੁਲ।
ਯੂਪੀ 'ਚ ਕਿਉਂ ਨਹੀਂ, ਗੁਜਰਾਤ 'ਚ ਕਿਉਂ ਨਹੀਂ? ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਆਪਣੇ ਸੂਬੇ ਦੀ ਗੱਲ ਕੀ ਉੱਥੇ ਖੁੱਲ੍ਹ ਹੈਗੀ ਹੈ ਕਿ ਅਸੀਂ ਤੇ ਚਾਹੁੰਦੇ ਤਿੰਨ ਸੌ ਸੱਤਰ ਧਾਰਾ Punjab 'ਚ ਲਾਗੂ ਕਰੇ, ਤੁਸੀਂ ਖੋਈ ਜਾਂਦੇ ਜੋ ਕੁਝ ਸਾਡੇ ਕੋਲ ਹੈਗਾ।
ਪ੍ਰਤਾਪ ਸਿੰਘ ਬਾਜਵਾ ਨੇ ਵੀ ਟਿੱਪਣੀ ਕੀਤੀ ਹੈ ਕਹਿੰਦੇ, ਤੇ ਰਾਜਾ ਵੜਿੰਗ ਨੇ ਵੀ ਟਿੱਪਣੀ ਕੀਤੀ, ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਬਿਆਨ ਆ ਉਹ ਨਿੱਜੀ ਸਥਿਤੀ ਦੇ ਵਿੱਚ ਦਿੱਤਾ ਹੋਇਆ ਗਿਆ ਸਕਦਾ, ਪਰ ਪਾਰਟੀ ਦਾ ਇਹ ਬਿਆਨ ਨਹੀਂ ਹੈਗਾ। ਸੁਖਪਾਲ ਸਿੰਘ ਖਹਿਰਾ ਦੇ ਨਾਲ ਨਾ ਖੜ ਕੇ ਅਲੱਗ ਤੌਰ ਤੇ ਬਿਆਨ ਦੇ ਰਹੇ ਨੇ। ਇਹ ਕਿੱਧਰ ਨੂੰ ਸਿਆਸਤ ਜਾ ਰਹੀ ਹੈ? ਅਕਸਰ ਕਹਿੰਦੇ ਰਹੇ ਨੇ ਕਾਂਗਰਸੀਆਂ ਨੂੰ ਕਾਂਗਰਸੀ ਮਾਰਦੇ ਨੇ।
ਇਹ ਕੰਡੇ ਤੇ Punjab ਦੇ ਵਿੱਚ ਕਾਂਗਰਸ ਨੇ ਬੀਜੇ, ਜਿਨ੍ਹਾਂ ਨੇ ਵੱਡੀ ਗਿਣਤੀ 'ਚ ਲਿਆ ਕੇ ਪ੍ਰਵਾਸੀਆਂ ਨੂੰ ਵਸਾਇਆ ਤੇ ਪ੍ਰਵਾਨ ਚੜਾਇਆ।
ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਅਕਸਰ ਚਰਚਾ ਕਰਦੇ ਹਾਂ ਕਿ ਕੋਈ ਮੁੱਦਾ Punjab ਦੀ ਸਿਆਸਤ ਦੇ ਵਿੱਚ ਗਰਮਾਇਆ ਹੋਵੇ ਤਾਂ ਉਹਦੇ ਬਾਬਤ ਸਵਾਲ ਪੁੱਛ ਕੇ ਤੇ ਜਵਾਬ ਖੰਗਾਲਣ ਦੀ ਕੋਸ਼ਿਸ਼ ਕਰੀਏ ਕਿ ਆਖਰਕਾਰ ਉਸ ਦੀ ਤਹਿ ਕੀ ਹੈਗੀ ਹੈ। ਤੁਹਾਡੇ ਧਿਆਨ ਦੇ ਵਿੱਚ ਆਇਆ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਟਿੱਪਣੀ ਕੀਤੀ, ਹਾਲਾਂਕਿ ਉਹਨਾਂ ਦੀ ਟਿੱਪਣੀ ਕੋਈ ਨਵੀਂ ਨਹੀਂ ਸੀ। ਇਸ ਤੋਂ ਪਹਿਲਾਂ ਉਹ Punjab ਵਿਧਾਨ ਸਭਾ ਦੇ ਸਪੀਕਰ ਨੂੰ ਵੀ ਇੱਕ ਮੰਗ ਪੱਤਰ ਦੇ ਚੁੱਕੇ ਆ ਕਿ Punjab ਡੋਮਿਸਾਈਲ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬਾਂ ਦੇ Punjab ਦੇ ਜਿਹੜੇ ਵਾਸੀ ਨੇ ਉਹਨਾਂ ਦੇ ਹੱਕ ਹਕੂਕਾਂ ਦੀ ਗੱਲ ਹੋਣੀ ਚਾਹੀਦੀ ਹੈ। ਇਸ ਬਾਬਤ ਉਹ ਇੱਕ ਲਿਖਤੀ ਰੂਪ ਦੇ ਵਿੱਚ ਮੈਮੋਰੈਂਡਮ ਜਿਹੜੇ Punjab ਦੇ ਵਿਧਾਨ ਸਭਾ ਦੇ ਸਪੀਕਰ ਉਹਨਾਂ ਨੂੰ ਵੀ ਦੇ ਕੇ ਆਏ ਸੀ। ਪਰ ਇਸ ਬਿਆਨ ਦੇ ਵਿੱਚ ਜਿਹੜੀਆਂ ਚੀਜ਼ਾਂ ਉਹਨਾਂ ਨੇ ਕਹੀਆਂ ਸ਼ਾਇਦ ਉਹ ਸਿੱਧੇ ਢੰਗ ਨਾਲ ਨਹੀਂ ਕਹਿ ਸਕੇ ਜਾਂ ਉਹਨਾਂ ਨੂੰ ਉਸ ਤਰੀਕੇ ਨਾਲ ਰਿਪਰੈਜ਼ੈਂਟ ਨਹੀਂ ਕਰ ਸਕੇ। ਪਰ ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਸਟੇਜ ਤੋਂ ਖੜ੍ਹ ਕੇ ਇਹ ਬੋਲਦੇ ਨਜ਼ਰ ਆਏ ਕਿ ਕਾਂਗਰਸ ਦੇ Punjab ਦੇ ਕੁਝ ਨੁਮਾਇੰਦੇ ਇੱਦਾਂ ਦੀਆਂ ਟਿੱਪਣੀਆਂ ਕਰ ਰਹੇ ਨੇ ਕਿ ਯੂਪੀ ਬਿਹਾਰ ਵਾਲਿਆਂ ਨੂੰ ਅਸੀਂ Punjab ਦੇ ਵਿੱਚ ਰਹਿਣ ਨਹੀਂ ਦੇਣਾ ਜਾਂ ਵੜਨ ਨਹੀਂ ਦੇਣਾ ਜਾਂ ਉੱਥੇ ਜ਼ਮੀਨ ਨਹੀਂ ਲੈਣ ਦੇਣੀ। ਤਾਂ ਇੱਦਾਂ ਦੀਆਂ ਚਰਚਾਵਾਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਕਰਦੇ ਨਜ਼ਰ ਆਉਂਦੇ ਨੇ ਤਾਂ ਵੱਡਾ ਮਸਲਾ ਬਣ ਜਾਂਦਾ ਹੈਗਾ ਕਿ ਸੁਖਪਾਲ ਸਿੰਘ ਖਹਿਰਾ ਦੀ ਟਿੱਪਣੀ ਤੋਂ ਬਾਅਦ ਇਸ ਤਰੀਕੇ ਦਾ ਪ੍ਰਤੀਕਰਮ ਜਿਹੜਾ ਸਾਹਮਣੇ ਨਿਕਲ ਕੇ ਆ ਰਿਹਾ ਹੈ। ਪਰ ਇਹ Punjab ਡੋਮਿਸਾਈਲ ਹੈ ਕੀ? Punjab ਦੇ ਵਿੱਚ ਲੈਂਡ ਦਾ ਜਿਹੜਾ ਐਕਟ ਹੈਗਾ ਉਹ ਕੀ ਕਹਿੰਦਾ ਹੈਗਾ? Punjab ਦੇ ਜਿਹੜੇ ਗਵਾਂਢੀ ਹੈਗੇ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਐਕਟ ਕੀ ਕਹਿੰਦਾ ਹੈਗਾ? ਉੱਥੇ ਦੀ ਲੈਂਡ ਜਿਹੜੀ ਲੋਕ ਖਰੀਦ ਸਕਦੇ ਜਾਂ ਨਹੀਂ ਖਰੀਦ ਸਕਦੇ, ਉਸ ਬਾਬਤ ਚਰਚਾ ਕਰਨੀ ਹੈ। ਨਾਲ ਦੀ ਨਾਲ ਜਿੱਥੇ ਪ੍ਰਧਾਨ ਮੰਤਰੀ ਬਿਲੋਂਗ ਕਰਦੇ ਨੇ ਗੁਜਰਾਤ ਦੇ ਵਿੱਚ ਕਾਨੂੰਨ ਕੀ ਕਹਿੰਦਾ ਹੈਗਾ, ਹਾਲ ਦੀ ਘੜੀ ਦੇ ਵਿੱਚ ਉੱਤਰ ਪ੍ਰਦੇਸ਼ ਦੇ ਵਿੱਚ ਕੀ ਕਾਨੂੰਨ ਬਣਾ ਦਿੱਤਾ ਗਿਆ ਹੈਗਾ ਜ਼ਮੀਨ ਨੂੰ ਲੈ ਕੇ, ਤਾਂ ਇਹ ਸਾਰੀਆਂ ਚੀਜ਼ਾਂ ਸਮਝਣ ਦੀ ਲੋੜ ਹੈਗੀ ਹੈ। ਇਸ ਤਮਾਮ ਮਸਲੇ ਤੇ ਗੱਲਬਾਤ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਹੋਣਗੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਪੱਟੀ ਸਾਹਿਬ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਥੋੜਾ ਜਿਹਾ ਜ਼ਿਕਰ ਤਾਂ ਕਰ ਦਿੱਤਾ ਹੈ ਕਿ ਸੁਖਪਾਲ ਸਿੰਘ ਖਹਿਰਾ ਦੀ ਟਿੱਪਣੀ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਉਣਾ ਤੇ ਉਸ ਤੋਂ ਬਾਅਦ ਇਸ ਮਸਲੇ ਨੂੰ ਇੱਕ ਨਵਾਂ ਰੂਪ ਦੇ ਦੇਣਾ ਕਿ ਕਿਸ ਤਰੀਕੇ ਨਾਲ Punjab ਕਾਂਗਰਸ ਦੇ ਆਗੂ ਟਿੱਪਣੀਆਂ ਕਰ ਰਹੇ ਨੇ ਕਿ ਵਿੱਚ ਬਾਹਰੀ ਜਿਹੜੇ ਸੂਬਿਆਂ ਦੇ, ਖਾਸ ਕਰਕੇ ਯੂਪੀ ਬਿਹਾਰ ਦੇ ਜਿਹੜੇ ਲੋਕ ਨੇ, ਉਹਨਾਂ ਦੀ ਐਂਟਰੀ ਉੱਪਰ ਇੱਕ ਸ਼ੰਕਾ ਖੜਾ ਕਰ ਦਿੱਤਾ ਗਿਆ। ਇਹ ਪੂਰੇ ਮਸਲੇ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੇ ਖਾਸ ਕਰਕੇ ਸੁਖਪਾਲ ਸਿੰਘ ਖਹਿਰਾ ਜਿਹੜੀ ਚੀਜ਼ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਉਹਦਾ ਤੱਤਸਾਰ ਕੀ ਹੈਗਾ?
ਪਹਿਲੀ ਗੱਲ ਤੇ ਮੈਂ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕਰਦੇ ਆ ਵੀ ਅਗਲਿਆਂ ਸਿਕੰਦਰ ਨੂੰ ਜੇਲ੍ਹ ਨਹੀਂ ਟੱਪਣ ਦਿੱਤਾ ਸੀਗਾ ਪੋਰਸ ਨੇ,
ਹੂੰ
ਤੇ ਪ੍ਰਧਾਨ ਮੰਤਰੀ ਸਾਹਿਬ ਜਾ ਕੇ ਬਿਹਾਰ 'ਚ ਕਹਿੰਦੇ ਵੀ ਤੁਸੀਂ ਇੱਥੋਂ ਸਿਕੰਦਰ ਨੂੰ ਵਾਪਸ ਮੋੜਿਆ ਜੀ, ਕਿਆ ਬਾਤ ਹੈ।
ਹੂੰ
ਇਸ ਕਰਕੇ ਪ੍ਰਧਾਨ ਮੰਤਰੀ ਨੂੰ ਬਹੁਤਾ ਸੀਰੀਅਸ ਨਹੀਂ ਲੈਣਾ ਚਾਹੀਦਾ। ਦੂਸਰੀ ਜਿਹੜੀ ਗੱਲ ਕੀ ਹੈ, ਡੋਮੀਸਾਈਲ ਹੈ ਕੀ ਹੈ? ਇਹ ਮੂਲ ਨਿਵਾਸ ਪ੍ਰਮਾਣ ਪੱਤਰ ਵੀ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ।
ਜੀ
ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਚੌਦਾਂ ਦੇ ਵਿੱਚ ਸਰਕਾਰ ਜਿਹਦੀ ਵੀ ਹੈਗੀ ਸੀ ਉਹ ਸਾਰਿਆਂ ਨੂੰ ਪਤਾ, ਤੇ ਉਦੋਂ ਇਹੀ ਬੀਜੇਪੀ ਭਾਗੀਦਾਰ ਸੀ।
ਇਹਨਾਂ ਨੇ ਡੌਮੀਸਾਈਲ ਇੱਕ ਜਾਰੀ ਕੀਤਾ ਸੀ ਵੀ ਜਿਹੜੇ ਬੱਚੇ ਇੱਥੇ ਦਸਵੀਂ ਤੱਕ ਪੜ੍ਹੇ ਨੇ, ਸਿਰਫ ਉਹਨਾਂ ਨੂੰ ਐਡਮਿਸ਼ਨ ਹੋਊਗੀ ਐਮਬੀਬੀਐਸ ਦੇ ਵਿੱਚ ਸਿਰਫ।
ਜੀ।
ਈਵਨ ਇੱਥੋਂ ਤੱਕ ਕਿ ਇੱਕ ਚੰਡੀਗੜ੍ਹ ਦਾ ਵਿਦਿਆਰਥੀ ਦੀ ਉਹਦੀ ਫਾਈਨਲ ਹੋਈ, ਉਹਨੂੰ ਕਹਿਤਾ ਤੇਰਾ ਡੋਮੀਸਾਈਲ Punjab ਦਾ ਨਹੀਂ, ਤੇਰਾ ਚੰਡੀਗੜ੍ਹ ਦਾ ਵਾ, ਤੂੰ ਨਹੀਂ ਐਡਮਿਸ਼ਨ ਮਿਲ ਸਕਦੀ ਤੈਨੂੰ।
ਹੂੰ
ਉਹ ਹਾਈ ਕੋਰਟ ਚਲਾ ਗਿਆ ਸੀ ਤੇ ਹਾਈ ਕੋਰਟ ਨੇ ਬਕਾਇਦਾ ਤੌਰ ਤੇ ਕਿਹਾ ਸੀ ਚੰਡੀਗੜ੍ਹ Punjab ਦਾ ਹਿੱਸਾ ਤੇ Punjab ਚੰਡੀਗੜ੍ਹ ਦਾ ਹਿੱਸਾ ਵਾ, ਕਿਉਂ ਕੈਪੀਟਲ ਉਹਨਾਂ ਦੀ,
ਜੀ।
ਇਸ ਕਰਕੇ ਇਹਦੇ ਤੇ ਇਹ ਲਾਗੂ ਨਹੀਂ ਹੁੰਦਾ ਤੇ ਉਹਨੂੰ ਐਡਮਿਸ਼ਨ ਦੇਣਾ ਪਿਆ ਸੀ।
ਹੂੰ
ਉਸ ਟਾਈਮ ਦੇ ਉੱਤੇ ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਨੀਟ ਦੀ ਨੀਟ ਦੀ ਪ੍ਰੀਖਿਆ ਹੁੰਦੀ ਹੈ ਉਸ ਟਾਈਮ ਤੇ ਇਹ ਘਟਨਾਵਾਂ ਵਾਪਰੀਆਂ ਸੀ, ਡੋਮੀਸਾਈਲ ਜ਼ਰੂਰੀ ਚਾਹੀਦਾ।
ਜੀ,
ਤੇ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਕਹਿ ਦਿੱਤਾ ਸੀ, ਪਹਿਲਾਂ ਬਾਰ੍ਹਵੀਂ ਤੱਕ ਸੀਗਾ, ਫਿਰ ਦਸਵੀਂ ਤੱਕ ਕਰਤਾ ਸੀ
ਜੀ
ਵੀ ਡੋਮੀਸਾਈਲ ਚਾਹੀਦਾ ਸਾਨੂੰ। ਅਸੀਂ ਇਹ ਗੱਲ ਬਿਲਕੁਲ ਖਿਲਾਫ ਨਹੀਂ ਇਹ ਭਾਈ ਸੁਖਪਾਲ ਸਿੰਘ ਖਹਿਰਾ, ਲੇਕਿਨ ਉਹ ਗੱਲ ਕਰਨ ਦਾ ਤਰੀਕਾ ਗਲਤ
ਹੂੰ
ਚਾਹੀਦਾ ਇਹ ਸੀ। ਉਹ ਕਹਿੰਦੇ ਜੀ ਇੱਕ ਸਾਰ ਪਾਲਿਸੀ ਬਣਾਈ ਜਾਵੇ ਡੋਮੀਸਾਈਲ ਦੀ।
ਹੂੰ
ਜੇ ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਿਮਾਚਲ ਦੇ ਵਿੱਚ ਜਾ ਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਫਿਰ ਇੱਥੇ ਕਿਉਂ
ਜੀ
ਕਿਉਂ ਨਹੀਂ ਪੂਰੇ ਦੇਸ਼ ਦੇ ਵਿੱਚ ਇਕਸਾਰ ਕੀਤੀ ਜਾਂਦੀ ਵੀ ਡੋਮੀਸਾਈਲ ਦੀ ਲੋੜ ਹੀ ਨਾ ਪਵੇ,
ਹੂੰ
ਜਿੱਥੋਂ ਦਾ ਵੀ ਕੋਈ ਵਸਨੀਕ ਆ ਕੇ ਖਰੀਦ ਲੇ। ਸ਼ਾਇਦ ਤੁਹਾਨੂੰ ਪਤਾ ਹੋਏਗਾ ਉੱਨੀ ਸੌ ਪੈਂਹਠ ਦੇ ਵਿੱਚ ਜੰਗ ਤੋਂ ਬਾਅਦ ਜਿਹੜੇ Punjab ਦੇ ਸਿੱਖ ਜੱਟ ਸੀਗੇ, ਕਿਸਾਨ ਸੀਗੇ, ਇਹਨਾਂ ਨੂੰ ਗੁਜਰਾਤ ਦੇ ਕੱਛ ਖੇਤਰ ਵਸਾਇਆ ਗਿਆ ਸੀ।
ਜੀ
ਵਸਾਇਆ ਕਿਉਂ ਗਿਆ ਸੀ?
ਬਿਲਕੁਲ।
ਇੱਕ ਤੇ ਉੱਥੇ ਜਿਹੜੀ ਬੰਜਰ ਜ਼ਮੀਨ ਸੀ ਉਹਨੂੰ ਆਬਾਦ ਕਰ ਲੈਣਗੇ, ਤੇ ਦੂਸਰੀ ਵੱਡੀ ਗੱਲ ਸੀ ਕਿ ਪਾਕਿਸਤਾਨ ਤੋਂ ਖਤਰੇ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੇ।
ਜੀ।
ਉੱਨੀ ਸੌ ਪੈਂਹਠ ਦੀ ਜੰਗ ਜਿਹੜੀ ਲੜੀ ਸੀ, ਸਾਡੇ ਪਿੰਡਾਂ ਦੇ ਨੌਜਵਾਨ ਵੀ ਸ਼ਾਮਲ ਸਨ ਉਹਦੇ,
ਬਿਲਕੁਲ।
ਕਿਉਂ ਇਹਨਾਂ ਨੂੰ ਹੋਮਗਾਰਡ ਦੀ ਟ੍ਰੇਨਿੰਗ ਤਿੰਨ ਸੌ ਤਿੰਨ ਰਾਈਫਲ ਦਿੱਤੀ ਗਈ ਸੀ, ਇਹ ਉਹਨਾਂ ਨੂੰ ਸਪਲਾਈ ਕਰਦੇ ਸੀ, ਗੋਲੀਆਂ ਸਪਲਾਈ ਕਰਦੇ ਸੀ, ਨਾਲ ਲੜਦੇ ਵੀ ਸੀਗੇ।
ਜੀ।
ਇਹ ਚੀਜ਼ਾਂ ਸਾਰੀਆਂ ਬਕਾਇਦਾ ਤੌਰ ਤੇ ਪ੍ਰਧਾਨ ਮੰਤਰੀ ਦੇ ਨੋਟਿਸ ਦੇ ਵਿੱਚ ਸੀਗੀਆਂ। ਯੂਪੀ 'ਚ ਸਿੱਖਾਂ ਨੂੰ ਕਿਉਂ ਵਸਾਇਆ ਗਿਆ? ਵੀ ਇਹ ਮਿਹਨਤੀ ਲੋਕ ਆ, ਇੱਥੋਂ ਜੰਗਲ ਜਿਹੜੇ ਆਬਾਦ ਕਰਦੇ ਨੇ, ਕੀਤੇ ਅਗਲਿਆਂ ਨੇ।
ਜੀ।
ਜਦੋਂ ਦੋ ਹਜ਼ਾਰ ਚੌਦਾਂ 'ਚ ਡੋਮੀਸਾਈਲ ਦੀ ਗੱਲ ਚੱਲੀ ਸੀ, ਉਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਇੱਥੇ ਤੇ ਕੇਂਦਰ ਦੇ ਵਿੱਚ ਬਕਾਇਦਾ ਤੌਰ ਤੇ ਮੋਦੀ ਸਰਕਾਰ ਸੀ
ਜੀ।
ਉਦੋਂ ਕਿਉਂ ਨਹੀਂ ਬੋਲੇ ਜੀ ਇਹ? ਦੂਸਰੀ ਚੀਜ਼, ਅੱਜ ਤੁਸੀਂ ਐਮਐਸਪੀ, ਮੋਦੀ ਸਾਹਿਬ ਤੁਸੀਂ ਬਿਹਾਰ 'ਚ ਗਏ ਹੋ, ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਐਮਐਸਪੀ ਹਰ ਫਸਲ ਦਿੱਤੀ ਜਾਊਗੀ, ਦੇ ਦਿਓ।
ਹੂੰ
ਤੇ ਬਿਹਾਰ ਦੇ ਲੋਕਾਂ ਨੂੰ Punjab ਚ ਆਉਣ ਦੀ ਲੋੜ ਨਹੀਂ, ਉੱਥੇ ਬੜੀ ਫਰਟਾਈਲ ਜ਼ਮੀਨ ਜਿਹੜੀ ਖਾਲੀ ਪਈ ਹੈ, ਕਿਉਂਕਿ ਇੱਥੇ ਕਣਕ ਦਾ ਮਿਲ ਮਿਲਦਾ ਵਾ ਬਾਈ ਸੌ ਰੁਪਈਆ, ਉੱਥੇ ਮਿਲਦਾ ਵਾ ਅੱਠ ਸੌ ਰੁਪਈਆ।
ਬਿਲਕੁਲ।
ਐਮਐਸਪੀ ਨਹੀਂ ਹੈਗੀ।
ਹੂੰ
ਦੇ ਦਿਓ ਐਮਐਸਪੀ, ਕੋਈ ਬਿਹਾਰੀ ਨਹੀਂ ਇੱਥੇ ਆਏਗਾ, ਉਹ ਆਪਣੇ ਸਟੇਟ ਸੰਤੁਸ਼ਟ ਹੋਏਗਾ। ਉਹ ਕਹਿੰਦਾ ਜੀ ਉਹ ਘਾਟੇ ਬੰਦਾ ਸੌਦਾ ਕਰਨਾ, ਫਸਲ ਵੇਚ ਕੇ ਘਾਟੇ ਦੇ ਵਿੱਚ ਨਹੀਂ, ਕੀ ਫਾਇਦਾ, ਬੀਜੋ ਇਹਨਾਂ ਰਹਿਣ ਦਿਓ ਖਾਲੀ।
ਜੀ।
ਜਿਹੜੀਆਂ ਗੱਲਾਂ ਬੁਨਿਆਦੀ ਗੱਲਾਂ ਕਰਨੀਆਂ ਸੀ ਉਹ ਨਹੀਂ ਕੀਤੀਆਂ ਗਈਆਂ। ਨਾਲੇ ਖਹਿਰੇ ਨੇ ਬਿਲਕੁਲ ਨਹੀਂ ਕਿਹਾ ਵੀ ਅਸੀਂ ਬਿਹਾਰੀਆਂ ਦੀ ਗੱਲ ਕਰਦੇ, ਉਹਨੇ ਕੋਈ ਵੀ ਹੈ
ਹੂੰ
ਉਹਦੇ ਵਾਸਤੇ ਡੋਮੀਸਾਈਲ ਜ਼ਰੂਰੀ ਆ। ਸਿਰਫ ਉਹੀ ਲੋਕ ਇੱਥੇ ਆ ਕੇ ਜ਼ਮੀਨ ਖਰੀਦ ਜਿਹੜੇ ਇੱਥੋਂ ਦੇ ਨਿਵਾਸੀ ਨੇ। ਦੋ ਹਜ਼ਾਰ ਉੱਨੀ ਚ ਇਹਨਾਂ ਦਸ ਸਾਲ ਦਾ ਬਣਾਇਆ ਸੀ, ਦਸ ਸਾਲ ਤੱਕ ਜਿਹੜਾ ਬੱਚਾ ਇੱਥੇ ਪੜ੍ਹਦਾ ਵਾ, ਲਿਖਦਾ ਵਾ, ਪੰਜਾਬੀ ਆਉਂਦੀ ਆ, ਉਹਨੂੰ ਬਕਾਇਦਾ ਤੌਰ ਤੇ ਇੱਥੇ ਭਰਤੀ ਵੀ ਕੀਤਾ ਜਾਊਗਾ, ਉਹ ਜ਼ਮੀਨ ਵੀ ਖਰੀਦ ਸਕਦਾ, ਇੱਥੇ ਰਹਿ ਵੀ ਸਕਦਾ, ਨੌਕਰੀ ਵੀ ਮਿਲੇਗੀ ਉਹਨੂੰ।
ਜੀ।
ਲੇਕਿਨ ਦਸਵੀਂ ਤੇ ਬਾਰ੍ਹਵੀਂ ਉਹਨੇ ਇੱਥੋਂ ਕੀਤੀ ਹੋਵੇ। ਲੇਕਿਨ ਮੈਂ ਤੁਹਾਨੂੰ ਉਹੀ ਗੱਲ ਕਿਹਾ ਵੀ ਖਹਿਰਾ ਸਾਹਿਬ ਅਜੇ ਵੀ ਠੀਕ ਕਰ ਲੈਣ ਆਪਣੇ ਬਿਆਨ ਨੂੰ।
ਹੂੰ
ਉਹ ਕਹਿਣ ਵੀ ਇੱਕ ਸਾਰ ਪਾਲਿਸੀ ਬਣਾਈ ਜਾਵੇ ਕਿ ਸਾਰਾ ਇੰਡੀਆ ਅਨੇਕਤਾ ਵਿੱਚ ਅਨੇਕਤਾ,
ਜੀ,
ਏਕਤਾ ਵਿੱਚ ਅਨੇਕਤਾ ਵਾ।
ਹੂੰ
ਇਸ ਕਰਕੇ ਚਾਹੀਦਾ ਵੀ ਇੱਕ ਸਾਰ ਡੋਮੀਸਾਈਲ ਕਾਨੂੰਨ ਹੋਵੇ, ਜਿਹੜਾ ਮਰਜ਼ੀ ਜਿਹੜਾ ਵੀ ਸਿਟੀਜ਼ਨ ਕਿਤੇ ਵੀ ਹੈ, ਕਿਤੇ ਵੀ ਦੇਸ਼ 'ਚ ਬੈਠਾ, ਉਹ ਜਿੱਥੇ ਮਰਜ਼ੀ ਜਾਵੇ ਉੱਥੇ ਜਾ ਕੇ ਜ਼ਮੀਨ ਖਰੀਦ ਸਕਦਾ, ਉੱਥੇ ਨੌਕਰੀ ਲੈ ਸਕਦਾ। ਕਰ ਦਿਓ, ਕਿਸੇ ਨੂੰ ਕੀ ਇਤਰਾਜ਼ ਹੈ?
ਬਿਲਕੁਲ।
ਇਹਨਾਂ ਨੂੰ ਬਕਾਇਦਾ ਤੌਰ ਤੇ ਡੋਮੀਸਾਈਲ ਨੂੰ ਤੁਸੀਂ ਸਾਈਡਲਾਈਨ ਕਰਕੇ, ਸਰਦਾਰ ਬਾਦਲ ਨੇ ਵੀ ਢਾਈ ਸੌ ਬੰਦੇ ਭਰਤੀ ਕੀਤੇ, ਡੇਢ ਸੌ ਬੰਦੇ ਬਕਾਇਦਾ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਨੇ ਬਾਹਰ ਦੇ ਭਰਤੀ ਕੀਤੇ, ਕਹਿਤਾ ਜੀ ਫਾਈਟਰ ਨੇ।
ਜੀ।
Punjab ਤੋਂ ਵੱਡੇ ਫਾਈਟਰ ਕਿਹੜੇ ਹੋ ਸਕਦੇ ਆ ਜੀ? ਜਿਹੜੇ ਸਦੀਆਂ ਤੋਂ ਲੜਦੇ ਆ ਰਹੇ ਨੇ, ਉਹ ਵੱਡੇ ਫਾਈਟਰ ਕਿਹੜੇ ਹੋ ਸਕਦੇ ਆ?
ਜੀ।
ਭਗਵੰਤ ਮਾਨ ਵੀ ਕਹਿੰਦਾ ਜਿਹੜੇ ਮੈਂ ਪੰਜ ਸੱਤ ਬੰਦੇ ਭਰਤੀ ਕੀਤੇ ਜੀ, ਉਹਨਾਂ ਪੰਜਾਬੀ ਦਾ ਟੈਸਟ ਪਤੇ, ਗੱਲ ਤੇ ਡੋਮੀਸਾਈਲ ਦੀ ਹੈ, ਹੈ ਉਹਨਾਂ ਕੋਲੇ।
ਹੂੰ
ਇਸ ਕਰਕੇ ਜਿਹੜੇ ਖਹਿਰਾ ਸਾਹਿਬ ਆ, ਉਹਨਾਂ ਨੂੰ ਆਪਣੀ ਬਕਾਇਦਾ ਤੌਰ ਤੇ ਉਹ ਜਿਹੜੀ ਭਾਸ਼ਾ ਵਾ ਉਹਦੇ ਆਪਣਾ ਬਿਆਨ ਨੂੰ ਠੀਕ ਕਰਨਾ ਚਾਹੀਦਾ ਵੀ ਉਹ ਕਹਿੰਦੇ ਵੀ ਡੋਮੀਸਾਈਲ ਦੀ ਗੱਲ ਨਹੀਂ, ਡੋਮੀਸਾਈਲ ਦੀ ਲੋੜ ਹੀ ਨਹੀਂ, ਪੂਰੇ ਦੇਸ਼ 'ਚ ਕਰ ਦਿਓ, ਜਿੱਥੇ ਮਰਜ਼ੀ ਜਾ ਕੇ ਕੋਈ ਨੌਕਰੀ ਲਵੇ, ਜਿੱਥੇ ਮਰਜ਼ੀ ਜਾ ਕੇ ਪੜ੍ਹੇ, ਜਿੱਥੇ ਮਰਜ਼ੀ ਜਾ ਕੇ ਜ਼ਮੀਨ ਖਰੀਦੇ, ਜਿੱਥੇ ਮਰਜ਼ੀ ਜਾ ਕੇ ਰਵੇ।
ਹੂੰ ਬਿਲਕੁਲ ਪੱਟੀ ਸਾਹਿਬ, ਉਹਦੇ ਨਾਲ ਕਿਉਂਕਿ ਸੁਖਪਾਲ ਸਿੰਘ ਖਹਿਰਾ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜਿਸ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਟਿੱਪਣੀ ਕਰ ਰਹੇ ਨੇ, ਖਹਿਰਾ ਦੇ ਜਦੋਂ ਬਿਆਨ ਅਸੀਂ ਸੁਣ ਰਹੇ ਸੀ, ਤੁਸੀਂ ਵੀ ਯਕੀਨਨ ਉਹ ਸੁਣਿਆ ਹੋਣਾ, ਉਹਨਾਂ ਨੇ ਨਾਲ ਦੀ ਨਾਲ ਜ਼ਿਕਰ ਜਿਵੇਂ ਤੁਸੀਂ ਵੀ ਥੋੜ੍ਹਾ ਜਿਹਾ ਕਰਕੇ ਹਟੇ ਹੋ ਕਿ ਸਾਡਾ ਗਵਾਂਢੀ ਸੂਬਾ ਹਿਮਾਚਲ ਹੈ, ਉੱਥੇ ਜਾ ਕੇ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ। ਉਹਨਾਂ ਨੇ ਸਾਫ਼ ਤੌਰ ਤੇ ਕਾਨੂੰਨ ਬਣਾਇਆ ਹੋਇਆ ਹੈਗਾ ਕਿ ਜਿਸ ਤਰੀਕੇ ਨਾਲ ਉਹਨਾਂ ਦੇ ਐਕਟ ਦਾ ਅਸੀਂ ਜ਼ਿਕਰ ਕਰਦੇ, ਲੈਂਡ ਐਕਟ ਉੱਨੀ ਸੌ ਬਹੱਤਰ ਦਾ ਉਹਨਾਂ ਦਾ ਬਣਿਆ ਹੋਇਆ, ਸੈਕਸ਼ਨ ਇੱਕ ਸੌ ਅਠਾਰਾਂ ਦੇ ਤਹਿਤ ਸਾਫ਼ ਤੌਰ ਤੇ ਉਹ ਜ਼ਿਕਰ ਕਰਦੇ ਨੇ ਕਿ ਇੱਥੇ ਕੋਈ ਵੀ ਬਾਹਰੀ ਵਿਅਕਤੀ ਜਿਹੜਾ ਹੈਗਾ, ਗੈਰ ਹਿਮਾਚਲੀ ਬੰਦਾ, ਉਹ ਐਗਰੀਕਲਚਰ ਲੈਂਡ ਨਹੀਂ ਖਰੀਦ ਸਕਦਾ। ਗੁਜਰਾਤ ਦੀ ਅਸੀਂ ਗੱਲ ਕਰਦੇ ਜਿੱਥੋਂ ਪ੍ਰਧਾਨ ਮੰਤਰੀ ਆਉਂਦੇ ਨੇ, ਉੱਥੇ ਇਸੇ ਤਰੀਕੇ ਦਾ ਕਾਨੂੰਨ ਹੈਗਾ ਕਿ ਲੈਂਡ ਐਗਰੀਕਲਚਰ ਕੋਈ ਸਿੱਧੇ ਤੌਰ ਤੇ ਨਹੀਂ ਖਰੀਦ ਸਕਦਾ, ਜੇ ਖਰੀਦਣੀ ਆ ਪਹਿਲਾਂ ਐਗਰੀਕਲਚਰ ਲੈਂਡ ਨੂੰ ਕਨਵਰਟ ਕਰਨਾ ਪਊਗਾ ਦੂਜੀ ਲੈਂਡ ਦੇ ਵਿੱਚ, ਫਿਰ ਉਹ ਜੋ ਖਰੀਦਦਾ ਵੀ ਹੈ ਤਾਂ ਉਹਦੇ ਵਿੱਚ ਪੈਂਤੀ ਤੋਂ ਬਤਾਲੀ ਫੀਸਦ ਤੱਕ ਦਾ ਜਿਹੜਾ ਟੈਕਸ ਆ, ਉਹ ਜੋ ਜੋ ਉਹਨਾਂ ਨੇ ਇੱਕ ਅਮਾਉਂਟ ਰੱਖੀ ਹੋਈ ਆ, ਉਹ ਸਰਕਾਰ ਨੂੰ ਪੇ ਕਰਨੀ ਪਊਗੀ। ਇਸੇ ਤਰੀਕੇ ਨਾਲ ਹੁਣ ਉੱਤਰ ਪ੍ਰਦੇਸ਼ ਦੇ ਵਿੱਚ ਵੀ ਕਹਿੰਦੇ ਭਾਜਪਾ ਦੀ ਸਰਕਾਰ ਆ, ਉੱਥੇ ਵੀ ਇਸੇ ਤਰੀਕੇ ਦਾ ਕਾਨੂੰਨ ਬਣਾ ਦਿੱਤਾ ਗਿਆ। ਇਹ ਬਿਆਨਬਾਜ਼ੀਆਂ ਡਬਲ ਕਿਉਂ ਹੋ ਜਾਂਦੀਆਂ? ਇੱਕ ਪਾਸੇ ਜਿੱਥੇ ਸਾਨੂੰ ਸੂਟ ਲੱਗਦਾ ਦੇਸ਼ ਦੇ ਪ੍ਰਧਾਨ ਮੰਤਰੀ ਉਸ ਤਰੀਕੇ ਨਾਲ ਟਿੱਪਣੀ ਕਰਦੇ ਨੇ, ਪਰ ਆਪਣੀਆਂ ਸਟੇਟਾਂ ਦੇ ਵਿੱਚ ਡੌਮੀਸਾਈਲ ਦਾ ਜ਼ਿਕਰ ਕਰ ਰਹੇ ਨੇ, ਉੱਥੇ ਕਾਨੂੰਨ ਉਸ ਤਰੀਕੇ ਦੇ ਬਣਾਏ ਹੋਏ ਨੇ, ਪਰ Punjab ਦੇ ਲਈ ਨਜ਼ਰ ਅਲੱਗ ਹੈਗੀ ਹੈ। ਇਹ ਲੱਗਦਾ ਕਿ ਦੋਹਰੇ ਮਾਪਦੰਡ ਨੇ, ਇੱਕੋ ਸੂਬੇ ਦੇ ਵਿੱਚ ਦੋਹਰੇ ਮਾਪਦੰਡ ਚੱਲ ਰਹੇ ਨੇ ਇੱਕੋ ਇੱਕੋ ਖਿੱਤੇ ਦੇ ਵਿੱਚ।
ਵੇਖੋ, Punjab ਦੇ ਵਿੱਚ ਜਿਹੜਾ ਵਾ, ਇੱਥੇ ਆ ਕੇ ਜਦੋਂ ਮਰਜ਼ੀ ਕੋਈ ਆ ਜਾਵੇ, ਜਦੋਂ ਮਰਜ਼ੀ ਜਾਵੇ, ਜਦੋਂ ਜ਼ਮੀਨ ਖਰੀਦੇ, ਕਿਸੇ ਕੋਈ ਰੋਕ ਨਹੀਂ ਹੈ, ਨਾ ਕਿਸੇ ਨੇ ਅੱਜ ਤੱਕ ਰੋਕਿਆ।
ਜੀ
ਗੱਲ ਫਿਰ ਉੱਥੇ ਮੁੱਕਦੀ ਹੈ ਭਈ ਬਾਕੀ ਜਿਹੜੇ Punjab ਦੇ ਲੋਕ ਤੋਂ ਬਾਹਰਲੇ ਸੂਬੇ ਜਾਂਦੇ, ਰਾਜਸਥਾਨ ਜਾਂਦੇ ਆ, ਗੁਜਰਾਤ ਜਾਂਦੇ ਆ, ਯੂਪੀ ਜਾਂਦੇ ਆ, ਹਿਮਾਚਲ ਜਾਂਦੇ, ਉੱਥੇ ਖਰੀਦਦਾਰੀ ਕਿਉਂ ਨਹੀਂ ਕਰਨ ਦਿੱਤੀ ਜਾਂਦੀ?
ਜੀ।
ਅੱਜ ਇਹਨਾਂ ਬਕਾਇਦਾ ਤੌਰ ਤੇ ਧਾਰਾ ਤਿੰਨ ਸੌ ਸੱਤਰ ਖਤਮ ਕਰਕੇ ਕਹਿਤਾ ਵੀ ਕਸ਼ਮੀਰ ਜਾ ਕੇ ਜ਼ਮੀਨ ਖਰੀਦ ਸਕਦੇ, ਤੇ ਹਿਮਾਚਲ 'ਚ ਕਿਉਂ ਨਹੀਂ,
ਹੂੰ ਬਿਲਕੁਲ
ਯੂਪੀ 'ਚ ਕਿਉਂ ਨਹੀਂ, ਗੁਜਰਾਤ 'ਚ ਕਿਉਂ ਨਹੀਂ? ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਆਪਣੇ ਸੂਬੇ ਦੀ ਗੱਲ, ਕੀ ਉੱਥੇ ਖੁੱਲ੍ਹ ਹੈਗੀ ਹੈ?
ਜੀ।
ਜੇ ਖੁੱਲ੍ਹ ਨਹੀਂ ਹੈਗੀ ਤੇ ਕਿਉਂ ਨਹੀਂ ਹੈਗੀ ਉੱਥੇ? ਇਸ ਕਰਕੇ ਮੈਂ ਇਹ ਗੱਲ ਕਹੂੰਗੀ ਵੀ ਜੇ ਖਤਮ ਕਰਨਾ ਤੇ ਡੋਮੀਸਾਈਲ ਟੋਟਲੀ ਖਤਮ ਕਰ ਦਿਓ, ਜੇ ਨਹੀਂ ਖਤਮ ਕਰਨਾ ਫਿਰ ਆਪੋ ਆਪਣੇ ਸੂਬੇ ਦੇ ਨਿਯਮ ਜਿਹੜੇ ਉਹਨਾਂ ਦੇ ਲਾਗੂ ਹੋਣੇ ਚਾਹੀਦੇ, ਜਿਹੜੇ ਨਿਯਮ ਬਣਾਉਂਦੇ ਹੋ।
ਜੀ।
ਹਿਮਾਚਲ 'ਚ ਤੁਹਾਨੂੰ ਕਿਉਂ ਨਹੀਂ ਉਹਨਾਂ ਕੀ ਕੀਤਾ? ਉਹਨਾਂ ਨੂੰ ਪਤਾ ਸੀ Punjab ਦੇ ਲੋਕ ਮਿਹਨਤੀ ਆ, ਅਮੀਰ ਆ, ਇਹਨਾਂ ਸਾਰੀ ਜ਼ਮੀਨ ਖਰੀਦ ਲੈਣੀ ਤੇ ਆ ਕੇ, ਪੱਕੀ ਗੱਲ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ,
ਹੂੰ
ਜਿਹਦੇ ਕਰਕੇ ਉਹਨੂੰ ਕਰਨਾ ਪਿਆ। ਜਿਹੜੇ ਲੋਕ ਅੱਜ ਇਹ ਗੱਲ ਕਹਿੰਦੇ ਆ ਵੀ ਤਿੰਨ ਸੌ ਸੱਤਰ, ਫਿਰ ਤਿੰਨ ਸੌ ਸੱਤਰ ਤੁਸੀਂ ਖਤਮ ਕੀਤੀ, ਉਹ ਕੀ ਸੀਗੀ?
ਜੀ।
ਤਿੰਨ ਸੌ ਸੱਤਰ ਧਾਰਾ ਦੇ ਵਿੱਚ ਵਿਸ਼ੇਸ਼ ਦਿੱਤੇ ਸੀ ਨਾ ਬਕਾਇਦਾ ਤੌਰ ਤੇ ਉਹਨਾਂ ਨੂੰ ਅਧਿਕਾਰ ਦਿੱਤੇ ਸੀਗੇ, ਉਹ ਤੁਸੀਂ ਖਤਮ ਕਰਤੀ।
ਅਧਿਕਾਰ ਦਿੱਤੇ ਸੀ ਕਿ ਜ਼ਮੀਨ ਨਹੀਂ ਲੈ ਸਕਦੇ ਉੱਥੇ। ਬਿਲਕੁਲ
ਜ਼ਮੀਨ ਦੀ ਹੋਰ ਵੀ ਬੜੇ ਅਧਿਕਾਰ ਸੀ, ਨੌਕਰੀ ਨਹੀਂ ਲੈ ਸਕਦੇ ਤੁਸੀਂ, ਬੜਾ ਕੁਝ ਸੀ ਉੱਥੇ, ਆਟੋਮੈਟਿਕਲੀ ਡੋਮਿਸਾਈਲ ਸੀਗਾ।
ਜੀ ਜੀ ਜੀ। ਹੂੰ
ਇਸ ਕਰਕੇ ਅਸੀਂ ਤੇ ਚਾਹੁੰਦੇ ਤਿੰਨ ਸੌ ਸੱਤਰ ਧਾਰਾ Punjab 'ਚ ਲਾਗੂ ਕਰੇ, ਤੁਸੀਂ ਖੋਈ ਜਾਂਦੇ ਜੋ ਕੁਝ ਸਾਡੇ ਕੋਲ ਹੈਗਾ।
ਜੀ।
ਫਿਰ ਇੱਕੋ ਹੀ ਗੱਲ, ਫਿਰ ਮੈਂ ਕਹਿੰਦਾ ਵੀ ਆਲ ਓਵਰ ਦੀ ਇੰਡੀਆ ਜਿਹੜਾ ਵੀ ਸਿਟੀਜ਼ਨ ਇੱਥੋਂ ਦਾ ਹੈਗਾ ਵਾ, ਉਹਨੂੰ ਕਿਤੇ ਵੀ ਜਾ ਕੇ ਜ਼ਮੀਨ ਲੈਣ ਦਾ, ਨੌਕਰੀ ਲੈਣ ਦਾ, ਕੰਮ ਕਰਨ ਦਾ ਅਧਿਕਾਰ ਹੋਣਾ ਚਾਹੀਦਾ।
ਹੂੰ
ਜੇ ਨਹੀਂ ਤੇ ਫਿਰ ਦੋਹਰੇ ਮਾਪਦੰਡ ਨਾ ਬਣਾਉਣ। ਮੋਦੀ ਸਾਹਿਬ ਕਹਿੰਦੇ ਸੀ ਗੁਜਰਾਤ 'ਚ ਕਿਸੇ ਨੂੰ ਵੜਨ ਨਹੀਂ ਦੇਣਾ। ਜਿਹੜੇ ਕਿਸਾਨ ਗਏ ਸੀ, ਜਿਹੜੀ ਲੀਜ਼ ਡੀਡ ਸੀ ਉਹ ਖਤਮ ਹੋ ਗਈ, ਹਾਈ ਕੋਰਟ ਨੇ ਹੱਕ 'ਚ ਕੇਸ ਕਰਤਾ, ਇਹ ਸੁਪਰੀਮ ਕੋਰਟ ਜਿਹੜੇ ਸੁਪਰੀਮ ਕੋਰਟ ਜਿਹੜੇ ਕੇਸ ਚੱਲਣ ਡਿਆ ਉਹਨਾਂ ਦਾ
ਜੀ
ਕੱਢਿਆ ਜਾ ਰਿਹਾ ਕਿਸੇ ਨੂੰ ਦੌੜ ਜੇ ਉੱਥੇ ਤੁਹਾਨੂੰ ਰਹਿਣ ਨਹੀਂ ਦੇਣਾ ਇੱਥੇ ਅਸੀਂ। ਤੇ ਫਿਰ Punjab ਦੀ ਗੱਲ ਤੁਸੀਂ ਕਿਉਂ ਕਰਦੇ ਹੋ?
ਹੂੰ
ਖਹਿਰਾ ਸਾਹਿਬ ਨੇ ਬਿਲਕੁਲ ਬਿਹਾਰ ਦਾ ਨਾਂ ਨਹੀਂ ਲਿਆ, ਉਹਨਾਂ ਡੋਮਿਸਾਈਲ ਦੀ ਗੱਲ ਕੀਤੀ ਵੀ ਇੱਥੇ ਬਾਹਰ ਦੇ ਲੋਕਾਂ ਨੂੰ ਜਿੱਦਾਂ ਹਰਿਆਣੇ ਦੇ ਵਿੱਚ ਬਾਕੀ ਬਾਕੀ ਸੂਬਿਆਂ 'ਚ ਹੈਗਾ ਵਾ, ਰਾਜਸਥਾਨ 'ਚ ਹੈਗਾ, ਗੁਜਰਾਤ 'ਚ ਹੈਗਾ, ਉਸ ਤਰੀਕੇ ਨਾਲ ਨਿਯਮ ਲਾਗੂ ਕੀਤੇ ਜਾਣ।
ਜੀ ਹੂੰ
ਉਹਦਾ ਬਾਤ ਦਾ ਬਤੰਗੜ ਬਣਾਇਆ ਜਾ ਰਿਹਾ ਵਾ।
ਜੀ।
ਜੀ।
ਵੈਸੇ ਪੱਟੀ ਸਾਹਿਬ, ਇੱਥੇ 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 ਬੜੀ ਅਹਿਮ ਚੀਜ਼ ਹੈ ਕਿ ਚਲੋ ਵਿਰੋਧੀਆਂ ਨੇ ਤਾਂ ਤੰਜ ਕੱਸਣੇ ਹੁੰਦੇ ਨੇ। ਜਦੋਂ ਪਿਛਲੇ ਦਿਨਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਇਹ ਜ਼ਿਕਰ ਕੀਤਾ ਤਾਂ Punjab ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਸਿੱਧਾ ਸਵਾਲ ਕੀਤਾ ਸੀ ਕਿ ਉਹ ਦੱਸਣ, ਕਿਉਂਕਿ ਉਹ ਜਿਸ ਇਲਾਕੇ 'ਚ ਜਾਂਦੇ ਨੇ ਉੱਥੇ ਲੋਕਾਂ ਨੂੰ ਕਹਿੰਦੇ ਕਿ ਹੱਥ ਖੜੇ ਕਰਕੇ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚ ਕਿਸੇ ਨੂੰ ਨੌਕਰੀ ਮਿਲੀ ਹੈ, ਤੇ ਭਗਵੰਤ ਮਾਨ ਕਹਿੰਦੇ ਕਿ ਮੈਂ ਸਾਰਿਆਂ ਨੂੰ ਨੌਕਰੀ ਦਿੱਤੀ ਹੈ। ਤਾਂ ਉਸ ਮੁਤੱਲਕ ਉਹਨਾਂ ਨੇ ਟਿੱਪਣੀ ਇਹ ਵੀ ਕੀਤੀ ਸੀ, ਕਹਿੰਦੇ ਕਿ ਗਵਾਂਢੀ ਸੂਬਿਆਂ ਦੇ ਨੌਜਵਾਨਾਂ ਨੂੰ ਆਣ ਕੇ ਵੱਖ-ਵੱਖ ਡਿਪਾਰਟਮੈਂਟਾਂ 'ਚ ਪਿੱਛੇ ਜਿਹੇ ਨੌਕਰੀਆਂ ਮਿਲੀਆਂ, ਤਾਂ ਕਹਿੰਦੇ ਕਿਉਂ ਨਾ Punjab ਡੋਮੀਸਾਈਲ ਦੀ ਗੱਲ ਹੋਵੇ, Punjab ਦੇ ਨੌਜਵਾਨਾਂ ਨੂੰ ਪਹਿਲ ਮਿਲੇ। ਤਾਂ ਉਹ ਜ਼ਿਕਰ ਕਰਦੇ ਨਜ਼ਰ ਆਏ, ਪਰ ਨਾਲ ਦੀ ਨਾਲ ਹੈਰਾਨੀ ਇਸ ਗੱਲ ਦੀ ਕਿ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਟਿੱਪਣੀ ਕਰ ਰਹੇ ਨੇ, Punjab ਦੇ ਮੁੱਖ ਮੰਤਰੀ ਟਿੱਪਣੀ ਕਰ ਰਹੇ ਨੇ, ਉਹ ਸਾਫ਼ ਤੌਰ ਤੇ ਚੁਣੌਤੀ ਦੇਣ ਲੱਗ ਪਏ ਨੇ ਸੁਖਪਾਲ ਸਿੰਘ ਖਹਿਰਾ ਨੂੰ, ਕਹਿੰਦੇ ਇਹ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ, ਪੰਜਾਬੀ ਦਾ ਟੈਸਟ ਦੇ ਕੇ ਦੱਸ ਦੇਣ। ਤਾਂ ਲੱਗਦਾ ਕਿ ਸਿਆਸਤ ਕਿਸੇ ਹੋਰ ਹੀ ਪਾਸੇ ਜਾ ਰਹੀ ਹੈ, ਜਵਾਬ ਕੋਈ ਹੋਰ ਮੰਗਿਆ ਜਾ ਰਿਹਾ, ਚੈਲੰਜ ਕੋਈ ਕਿਸੇ ਹੋਰ ਤਰੀਕੇ ਦਾ ਹੋ ਜਾਂਦਾ ਕਿ ਤੁਸੀਂ ਪੰਜਾਬੀ ਪਾਸ ਕਰਕੇ ਦਿਖਾ ਦਿਓ ਸੁਖਪਾਲ ਸਿੰਘ ਖਹਿਰਾ ਜੀ।
Punjab ਦੇ ਵਿੱਚ ਗਿਆਰਾਂ ਮੈਡੀਕਲ ਕਾਲਜ ਤੇ ਸੋਲਾਂ ਡੈਂਟਲ ਕਾਲਜ।
ਜੀ।
ਮੈਡੀਕਲ ਕਾਲਜ ਵਿੱਚ ਪੰਜ ਸੌ ਪੰਜਾਹ ਅਸਾਮੀਆਂ ਵਾ ਤੇ ਡੈਂਟਲ ਕਾਲਜ ਤਿੰਨ ਸੌ ਪੱਚੀ ਅਸਾਮੀਆਂ।
ਹੂੰ
ਤਿੰਨ ਮੇਰੇ ਖਿਆਲ ਸ਼ਾਇਦ ਫਰਵਰੀ ਕੀ ਅਗਸਤ ਅਗਸਤ ਦੋ ਹਜ਼ਾਰ ਤੇਈ
ਜੀ
ਸ਼ਿਕਾਇਤ ਜਾਂਦੀ ਆ ਬਾਬਾ ਫਰੀਦ ਯੂਨੀਵਰਸਿਟੀ ਕੋਲ
ਹੂੰ
ਵੀ ਇੱਕ ਸੌ ਸੱਤ ਜਿਹੜੇ ਵਿਦਿਆਰਥੀ ਨੇ ਉਹ ਡੋਮੀਸਾਈਲ ਤੋਂ ਬਗੈਰ ਤੁਸੀਂ ਭਰਤੀ ਕੀਤੇ, ਜਿਨ੍ਹਾਂ ਕੋਲ ਹੈਗੇ ਉਹ ਵੀ ਜਾਅਲੀ ਨੇ।
ਜੀ।
ਉਹਨਾਂ ਦੇ ਹਿਊਮਨ ਰਿਸੋਰਸ ਵਿੰਗ ਦੀ ਇੱਕ ਟੀਮ ਬਣਦੀ ਆ ਤੇ ਉਹ ਬਕਾਇਦਾ ਤੌਰ ਤੇ ਸੋਲਾਂ ਸਾਬਤ ਕਰ ਦਿੰਦੀ ਆ ਵੀ ਇਹਨਾਂ ਕੋਲੇ Punjab ਦਾ ਡੋਮੀਸਾਈਲ ਨਹੀਂ।
ਜੀ।
ਐਡਮਿਸ਼ਨ ਕਿਵੇਂ ਮਿਲ ਗਈ ਉਹਨਾਂ ਨੂੰ? ਕਿਵੇਂ ਮਿਲ ਗਈ ਉਹਨਾਂ ਨੂੰ?
ਬਿਲਕੁਲ।
ਇਸ ਕਰਕੇ ਮੈਂ ਤੇ ਉਹੀ ਗੱਲ ਕਹਿੰਦਾ ਵੀ ਦੋਹਰੇ ਮਾਪਦੰਡ ਨਾ ਅਪਣਾਓ। ਹੁਣ ਬਾਬਾ ਯੂਨੀਵਰਸਿਟੀ ਜਿਹੜੀ ਹੈ, ਇਹਨਾਂ ਦੇ ਟਾਈਮ ਦੀ ਗੱਲ, ਮਾਨ ਸਾਹਿਬ ਦੇ ਟਾਈਮ ਦੀ ਗੱਲ,
ਜੀ
ਤੇ ਦੋ ਹਜ਼ਾਰ ਚੌਦਾਂ ਦੀ ਅਕਾਲੀ ਭਾਜਪਾ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਰੌਲਾ ਪਾਉਂਦੇ, ਉਹਨਾਂ ਦੀ ਸਰਕਾਰ ਦੇ ਟਾਈਮ ਦੀ ਗੱਲ, ਜੋ ਡੋਮੀਸਾਈਲ ਬਣਾਇਆ ਸੀ Punjab ਦੇ ਵਿੱਚ, ਕਿਸੇ ਹੋਰ ਤੇ ਬਣਾਇਆ।
ਜੀ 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 ਬਿਲਕੁਲ। ਹੂੰ
ਇਸ ਕਰਕੇ ਦੋਹਰੇ ਮਾਪਦੰਡ ਨਾ ਬਣਾਏ ਜਾਣ, ਇੱਕੋ ਕਾਨੂੰਨ ਬਣਾਇਆ ਜਾਵੇ। ਡੋਮੀਸਾਈਲ ਦੀ ਕੋਈ ਲੋੜ ਨਹੀਂ। ਭਾਰਤ ਦਾ ਸਿਟੀਜ਼ਨ ਕੋਈ ਵੀ ਜਾ ਕੇ ਕਿਤੇ ਜ਼ਮੀਨ ਖਰੀਦ ਸਕਦਾ, ਨੌਕਰੀ ਲੈ ਸਕਦਾ, ਜੋ ਵੀ ਰਹਿ ਸਕਦਾ, ਕਿਸੇ ਤੇ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ।
ਬਿਲਕੁਲ, ਜਿੱਥੇ ਅਸੀਂ ਮਹਾਭਾਰਤ ਦੀ ਗੱਲ ਕਰਦੇ ਹੂੰ
ਤੇ ਜੇ ਇੱਕ ਦੋ ਸਟੇਟਾਂ 'ਚ ਹੋਣੀ ਆ ਤੇ ਸਾਰੀਆਂ ਸਟੇਟਾਂ ਦੇ ਆਪਣੇ ਨਿਯਮ ਹੋਣੇ ਚਾਹੀਦੇ ਜੀ।
ਬਿਲਕੁਲ, ਜੇ ਤਾਂ ਕਾਨੂੰਨ ਹੋਵੇ ਤਾਂ ਸਾਰਿਆਂ ਲਈ ਹੋਵੇ, ਸਾਰੇ ਖਿੱਤੇ ਦੇ ਵਿੱਚ ਕੁਝ ਪਾਬੰਦੀਆਂ ਹੋਣ ਵੀ ਇਸ ਵਿਅਕਤੀ ਨੂੰ ਜ਼ਮੀਨ ਮਿਲਣੀ ਜਾਂ ਨਹੀਂ ਮਿਲਣੀ, ਜਾਂ ਤਾਂ ਇੱਕੋ ਸਾਰ ਹੋਵੇ। ਪੱਟੀ ਸਾਹਿਬ, ਜਦੋਂ ਵਿਰੋਧੀ ਇਲਜ਼ਾਮ ਕਰਦੇ ਨੇ, ਵਿਰੋਧੀ ਤੰਜ ਲਾਉਂਦੇ ਨੇ ਜਾਂ ਵਿਰੋਧੀ ਨਿਸ਼ਾਨੇ ਸਾਧਦੇ ਨੇ ਤਾਂ ਗੱਲ ਵੱਖਰੀ ਹੈ, ਪਰ ਜਦੋਂ ਆਪਣੇ ਨਾਲ ਨਹੀਂ ਖੜਦੇ ਕਹਿੰਦੇ ਉਸ ਗੱਲ ਦਾ ਦੁੱਖ ਜ਼ਿਆਦਾ ਹੁੰਦਾ। ਇਸ ਮੁਤੱਲਕ ਪ੍ਰਤਾਪ ਸਿੰਘ ਬਾਜਵਾ ਨੇ ਵੀ ਟਿੱਪਣੀ ਕੀਤੀ ਹੈ ਕਹਿੰਦੇ, ਤੇ ਰਾਜਾ ਵੜਿੰਗ ਨੇ ਵੀ ਟਿੱਪਣੀ ਕੀਤੀ, ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਬਿਆਨ ਆ ਉਹ ਨਿੱਜੀ ਸਥਿਤੀ ਦੇ ਵਿੱਚ ਦਿੱਤਾ ਹੋਇਆ ਗਿਆ ਸਕਦਾ, ਪਰ ਪਾਰਟੀ ਦਾ ਇਹ ਬਿਆਨ ਨਹੀਂ ਹੈਗਾ, ਕਿਉਂਕਿ ਪਾਰਟੀ ਤਾਂ ਇਹ ਸੋਚਦੀ ਹੈ ਕਿ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੰਜਾਬੀ ਵਸਦੇ ਨੇ, ਜੇ ਇਸ ਤਰੀਕੇ ਦੇ ਬਿਆਨ ਦਿੱਤੇ ਤਾਂ ਉਹਨਾਂ ਨੂੰ ਦਿੱਕਤਾਂ ਆ ਸਕਦੀਆਂ ਨੇ। ਉਹਨਾਂ ਨੇ ਇਸ ਤਰੀਕੇ ਨਾਲ ਇਸ ਬਿਆਨ ਨੂੰ ਦਿੱਤਾ ਹੈਗਾ। ਪ੍ਰਤਾਪ ਸਿੰਘ ਬਾਜਵਾ ਦੀ ਇਹ ਟਿੱਪਣੀ ਜਾਂ ਵੜਿੰਗ ਸਾਹਿਬ ਦੀ ਟਿੱਪਣੀਆਂ ਜਿਹੜੀਆਂ ਆ ਰਹੀਆਂ ਨੇ, ਸੁਖਪਾਲ ਸਿੰਘ ਖਹਿਰਾ ਦੇ ਨਾਲ ਨਾ ਖੜ ਕੇ ਅਲੱਗ ਤੌਰ ਤੇ ਬਿਆਨ ਦੇ ਰਹੇ ਨੇ, ਇਹ ਕਿੱਧਰ ਨੂੰ ਸਿਆਸਤ ਜਾ ਰਹੀ ਹੈ? ਅਕਸਰ ਕਹਿੰਦੇ ਰਹੇ ਨੇ ਕਾਂਗਰਸੀਆਂ ਨੂੰ ਕਾਂਗਰਸੀ ਮਾਰਦੇ ਨੇ, ਤਾਂ ਇਹ ਕੀ ਉਸੇ ਦੀ ਉਦਾਹਰਨ ਮੰਨ ਲਈਏ ਇਸ ਚੀਜ਼ ਨੂੰ?
ਵੇਖੋ, ਇਹਨਾਂ ਲੋਕਾਂ ਦੇ ਇਸੇ ਕਾਂਗਰਸ ਦੇ ਕੰਡੇ ਬੀਜੇ ਤੇ ਅੱਜ ਚੁਗਣੇ ਪੈ ਰਹੇ ਨੇ।
ਹੂੰ
ਇਹ ਕੰਡੇ ਤੇ Punjab ਦੇ ਵਿੱਚ ਕਾਂਗਰਸ ਨੇ ਬੀਜੇ ਆ, ਜਿਨ੍ਹਾਂ ਨੇ ਵੱਡੀ ਗਿਣਤੀ 'ਚ ਲਿਆ ਕੇ ਪ੍ਰਵਾਸੀਆਂ ਨੂੰ ਵਸਾਇਆ ਤੇ ਪ੍ਰਵਾਨ ਚੜਾਇਆ।
ਬਿਲਕੁਲ।
ਲੁਧਿਆਣੇ ਦੇ ਵਿੱਚ ਅੱਜ ਪ੍ਰਵਾਸੀਆਂ ਦੀ ਗਿਣਤੀ ਕਿ ਜਿੰਨੀ ਕਿ ਸਭ ਨੂੰ ਪਤਾ ਸੀ, ਕਿਸੇ ਦੇ ਖਿਲਾਫ ਨਹੀਂ ਸੀ, ਬਿਲਕੁਲ ਵੀ ਖਿਲਾਫ ਨਹੀਂ ਅਸੀਂ।
ਜੀ ਜੀ।
ਇਸ ਮੰਚੋਂ ਖਿਲਾਫਤ ਨਹੀਂ ਕਰਦੇ ਅਸੀਂ, ਸਿਰਫ ਇੱਕੋ ਹੀ ਗੱਲ ਕਹਿੰਦੇ ਵੀ ਜੇ ਪੂਰੇ ਦੇਸ਼ ਇੱਕ ਕਾਨੂੰਨ ਹੋਣਾ ਚਾਹੀਦਾ, ਨਿਯਮ ਇੱਕ ਹੋਣੇ ਚਾਹੀਦੇ ਆ, ਜਿਹੜੇ ਦੋਹਰੇ ਮਾਪਦੰਡ ਬਣਾਏ ਜਾਏ ਉਹ ਨਹੀਂ ਹੋਣੇ ਚਾਹੀਦੇ। ਜਿਹੜੀ ਪ੍ਰਤਾਪ ਸਿੰਘ ਬਾਜਵਾ ਤੇ ਵੜਿੰਗ ਦੀ ਤੁਸੀਂ ਗੱਲ ਕਰਦੇ, ਬਲ ਫਿਰ ਉੱਥੇ ਜੇ ਕਿਤੇ ਜਿੱਦਾਂ ਮੈਂ ਕਹਿਣ ਡਿਆ ਏਦਾਂ ਬਿਆਨ ਦਿੱਤਾ ਹੁੰਦਾ ਨਾ ਉਹਨਾਂ ਨੇ ਕਿਤੇ
ਹੂੰ
ਵੀ ਨਿਯਮ ਇੱਕ ਹੋਣੇ ਚਾਹੀਦੇ ਸਾਰੇ ਦੇਸ਼ ਦੇ ਵਿੱਚ, ਤੇ ਸ਼ਾਇਦ ਕਿਸੇ ਨੂੰ ਇਹਦੇ ਤੇ ਕੋਈ ਇਤਰਾਜ਼ ਨਾ ਹੁੰਦਾ।
ਜੀ ਬਿਲਕੁਲ।
ਉਹਨਾਂ ਨੂੰ ਇਹ ਗੱਲ ਕਹਿਣੀ ਡੋਮੀਸਾਈਲ ਬਾਹਰ ਦੇ ਲੋਕ ਨੌਕਰੀ ਕੋਈ ਇੱਥੇ ਕਰਦੇ, ਉਹਦੇ ਤੇ ਇਤਰਾਜ਼ ਜ਼ਰੂਰ ਹੈਗਾ, ਤੇ ਜਿਹਦੇ ਤੋਂ ਬਚਾਓ ਦੀ ਸਖਤ ਲੋੜ ਹੈ ਅੱਜ ਕਾਂਗਰਸ ਨੂੰ।
ਜੀ।
ਜੇ ਉਹ ਬਚਾਅ ਨਹੀਂ ਕਰਦੇ ਤੇ ਫਿਰ ਲੁਧਿਆਣੇ ਦੇ ਵਿੱਚ ਉਹਨਾਂ ਦੀ ਫੱਟੀ ਪੁੱਛਣੀ ਜੀ ਸੰਭਵ ਆ। ਹਾਲੀ ਕਿ ਬਹੁਤੇ ਲੋਕ ਪਰਵਾਹ ਨਹੀਂ ਕਰਦੇ ਇਸ ਗੱਲ ਦੀ, ਸਭ ਨੂੰ ਪਤਾ ਇੱਥੇ ਕੁਝ ਹੋਣ ਵਾਲਾ ਨਹੀਂ ਹੈਗਾ, ਨਾ ਹੋਣਾ ਤੇ ਨਾ ਹੋਇਆ।
ਜੀ।
ਪਰ ਮੈਂ ਫਿਰ ਇਹੀ ਕਹਾਂ, ਜਿਹੜੇ ਬੰਦੇ ਰੌਲਾ ਪਾਉਂਦੇ, ਕੰਡੇ ਇਹਨਾਂ ਦੇ ਬੀਜੇ ਹੋਏ ਆ ਜਿਹੜੇ ਅੱਜ ਚੁਗਣੇ ਪੈ ਜਾਏ ਪੈ ਰਹੇ।
ਪੱਟੀ ਸਾਹਿਬ, ਇੱਕ ਬੜੀ ਅਹਿਮ ਚੀਜ਼ ਹੈ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਧਿਆਨ ਦੇ ਵਿੱਚ ਤੁਹਾਡੇ ਉਹ ਬਿਆਨ ਆਇਆ ਹੋਣਾ, ਮੈਂ ਉਹ ਜ਼ਿਕਰ ਕਰਦਾ ਚਲਾਂ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਜਨਗਣਨਾ ਉਸ ਤਰੀਕੇ ਨਾਲ ਨਹੀਂ ਹੋਈ, ਜਾਤੀ ਆਧਾਰਿਤ ਤੌਰ ਤੇ ਪਤਾ ਨਹੀਂ ਲੱਗ ਸਕਿਆ ਵੀ ਕਿੰਨੇ ਲੋਕ ਕਿੰਨੇ ਫੀਸਦ ਕਿਹੜੇ ਖਿੱਤੇ ਦੇ ਵਿੱਚ ਰਹਿੰਦੇ ਨੇ। ਔਰ ਰਾਹੁਲ ਗਾਂਧੀ ਪਿੱਛੇ ਜੇ ਮੰਗ ਕਰਦੇ ਰਹੇ ਕਿ ਜਾਤੀ ਆਧਾਰਿਤ ਜਨਗਣਨਾ ਹੋਣੀ ਚਾਹੀਦੀ ਹੈ ਤਾਂ ਜੋ ਪਤਾ ਲੱਗੇ ਵੀ ਅੰਕੜੇ ਇੱਕ ਵਾਰ ਸਪਸ਼ਟ ਹੋ ਜਾਣ ਕਿੰਨੇ ਲੋਕ ਇਸ ਮੁਲਕ ਦੇ ਵਿੱਚ ਕਿਹੜੀ ਧਰਮ ਦੇ ਕਿਹੜੀ ਜਾਤ ਦੇ ਰਹਿੰਦੇ ਨੇ, ਫਿਰ ਉਸ ਹਿਸਾਬ ਨਾਲ ਉਹਨਾਂ ਨੂੰ ਉਹਨਾਂ ਦੇ ਹੱਕ ਹਕੂਕ ਮਿਲਣ। ਤਾਂ ਪਿਛਲੇ ਦਿਨਾਂ ਦੇ ਵਿੱਚ Punjab ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਸੀ, ਕਹਿੰਦੇ ਕਿ Punjab ਦੇ ਵਿੱਚ ਸਿੱਖਾਂ ਦੀ ਆਬਾਦੀ ਘਟਦੀ ਜਾ ਰਹੀ ਹੈ, ਚਿੰਤਾ ਦੀ ਗੱਲ ਹੈ। ਕਹਿੰਦੇ ਕਿ ਪੰਜਾਹ ਬਵੰਜਾ ਫੀਸਦ ਰਹਿ ਗਈ, ਹੋਰ ਵੀ ਅੰਕੜੇ ਸ਼ਾਇਦ ਘੱਟ ਹੋਣ। ਤਾਂ ਕਹਿੰਦੇ ਕਿ ਤੁਸੀਂ ਪੰਜ ਪੰਜ ਬੱਚੇ ਪੈਦਾ ਕਰੋ ਤਾਂ ਜੋ ਆਬਾਦੀ ਨੂੰ ਸੰਭਾਲਿਆ ਜਾ ਸਕੇ। Punjab ਤੋਂ ਇੱਕੋ ਹੀ ਖਿੱਤਾ ਹੈਗਾ ਜਿੱਥੇ ਉਹਨਾਂ ਦਾ ਆਧਾਰ ਹੈਗਾ, ਤੇ ਕਹਿੰਦੇ ਜੇ ਇਸੇ ਤਰੀਕੇ ਨਾਲ ਘਟਦੀ ਗਈ ਗਈ ਗਿਣਤੀ ਤਾਂ ਚਿੰਤਾ ਦੀ ਗੱਲ ਹੈਗੀ। ਨਾਲ ਦੀ ਨਾਲ ਇਹ ਵੀ ਜ਼ਿਕਰ ਕਰ ਗਏ ਉਹ, ਕਹਿੰਦੇ ਕਿ ਜੇ ਬੱਚੇ ਨਹੀਂ ਸਾਂਭੇ ਜਾਂਦੇ ਟਕਸਾਲ ਨੂੰ ਦੇ ਦਿਓ, ਟਕਸਾਲ ਪਾਲੂਗੀ, ਪੋਸੂਗੀ, ਪੜ੍ਹਾਊਗੀ, ਸਾਰਾ ਕੁਝ ਵਧੀਆ ਕਰੂਗੀ। ਤਾਂ ਸ਼ੰਕੇ ਚਿੰਤਾਵਾਂ ਆਪਣੇ ਆਪਣੇ ਤੌਰ ਤੇ ਚੱਲ ਰਹੀਆਂ, ਪਰ ਲੱਗਦਾ ਕਿ ਸੱਚੀ ਬੜੀ ਸੰਜੀਦੀ ਸੰਜੀਦਗੀ ਦੇ ਨਾਲ ਇਸ ਮਸਲੇ ਨੂੰ ਦੇਖਣਾ ਚਾਹੀਦਾ ਕਿ Punjab ਸੱਚੀ Punjab ਦੇ ਲਈ ਖਤਰੇ ਦੀ ਘੰਟੀ ਹੈ ਕਿ ਜਿਸ ਤਰੀਕੇ ਨਾਲ ਸਿੱਖਾਂ ਦੀ Punjab ਦੇ ਵਿੱਚੋਂ ਆਬਾਦੀ ਘਟ ਰਹੀ ਹੈ, ਕਿਉਂਕਿ ਲਗਾਤਾਰ ਪਲਾਨ ਅਸੀਂ ਦੇਖ ਰਹੇ ਹਾਂ ਲੱਖਾਂ ਨਹੀਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਹਰੇਕ ਅਸੀਂ ਦੇਖਦੇ ਹਾਂ ਕਿ ਹਰੇਕ ਹਫ਼ਤੇ ਬਾਅਦ ਦੋ ਹਫ਼ਤਿਆਂ ਬਾਅਦ ਜਿਹੜੀਆਂ ਫਲਾਈਟਾਂ ਜਾ ਰਹੀਆਂ ਨੇ ਵਿਦੇਸ਼ਾਂ ਦੇ ਵੱਲਾਂ, ਤਾਂ ਲਗਾਤਾਰ ਇੱਥੋਂ ਪਲਾਨ ਕਰ ਰਹੇ ਨੇ, ਤਾਂ ਉਸ ਹਿਸਾਬ ਨਾਲ ਬੜੀ ਸੰਜੀਦਗੀ ਦੇ ਨਾਲ ਇਸ ਮਸਲੇ ਨੂੰ ਲੈਣਾ ਚਾਹੀਦਾ ਹੈਗਾ।
ਜਿੱਥੋਂ ਤੱਕ Punjab ਦੀ ਜਨਗਣਨਾ ਦੀ ਗੱਲ ਕੀਤੀ ਤੁਸੀਂ, ਮਰਦਮਸ਼ੁਮਾਰੀ ਦੀ ਗੱਲ ਕੀਤੀ, ਵਾਕਿਆ ਹੀ ਇਹ ਜਾਤੀ ਆਧਾਰ ਤੇ ਹੋਣੀ ਚਾਹੀਦੀ ਹੈ ਔਰ ਰਾਹੁਲ ਗਾਂਧੀ ਕਹਿ ਚੁੱਕੇ ਵੀ ਸਾਡੀ ਸਰਕਾਰ ਬਣੀ ਤਾਂ ਅਸੀਂ ਕਰਾਵਾਂਗੇ।
ਜੀ।
ਪਤਾ ਲੱਗੇ ਵੀ ਕਿਹੜੀ ਕੌਮ ਦੀ ਕਿੰਨੀ ਆਬਾਦੀ ਤੇ ਉਹਦੇ ਹਿਸਾਬ ਨਾਲ ਉਹਨੂੰ ਰਿਜ਼ਰਵੇਸ਼ਨ ਜਾਂ ਉਹਦੇ ਹਿਸਾਬ ਨਾਲ ਸਹੂਲਤਾਂ ਉਹਨੂੰ ਦਿੱਤੀਆਂ ਜਾ ਸਕਣ, ਜਿਹੜਾ ਉਹਦਾ ਹੱਕ ਬਣਦਾ।
ਜੀ।
ਇਹ ਗੱਲ ਠੀਕ ਹੈ ਵੀ ਸਾਡੀ ਆਬਾਦੀ ਸਿੱਖਾਂ ਦੀ Punjab 'ਚ ਘਟ ਰਹੀ ਹੈ ਤੇ ਵਿਦੇਸ਼ਾਂ 'ਚ ਵੱਧ ਰਹੀ ਹੈ।
ਜੀ।
ਅੱਜ Punjab ਦੇ ਵਿੱਚ ਕੋਈ ਘਟਨਾ ਵਾਪਰਦੀ ਹੈ ਤੇ ਮੇਰਾ ਖਿਆਲ ਘੱਟੋ ਘੱਟ ਦਰਜਨ ਤੋਂ ਵੱਧ ਦੇਸ਼ਾਂ ਦੇ ਲੋਕ ਜਾ ਕੇ ਐਮਬੈਸੀਆਂ ਦੇ ਬਾਹਰ ਬਹਿ ਜਾਂਦੇ ਵੀ ਸਿੱਖਾਂ ਦਾ ਧੱਕਾ ਕਿਉਂ ਹੋਇਆ,
ਹੂੰ।
ਜਿਹੜੀ ਮੁੜ ਕੇ ਉਹਨਾਂ ਦੀ ਗਲੇ ਦੀ ਹੱਡੀ ਬਣਦੀ ਹੈ। ਤੇ ਪ੍ਰਵਾਸ ਕੋਈ ਨਵੀਂ ਗੱਲ ਨਹੀਂ ਹੈਗੀ।
ਜੀ।
ਉੱਨੀ ਸੌ ਪੰਜ ਦੇ ਵਿੱਚ ਪ੍ਰਵਾਸ ਇਹ ਸ਼ੁਰੂ ਹੋਇਆ ਸੀ, ਹੁੰਦਾ ਹੁੰਦਾ ਕਿੱਥੇ ਪਹੁੰਚ ਗਿਆ।
ਜੀ।
ਤੇ ਪ੍ਰਵਾਸ ਕਰਨ ਦੀ ਲੋੜ ਕਿਉਂ ਪੈਂਦੀ ਹੈ? ਇਹਨਾਂ ਲੀਡਰਾਂ ਦੀਆਂ ਨਲਾਇਕੀਆਂ ਕਰਕੇ ਪੈਂਦੀ ਹੈ।
ਬਿਲਕੁਲ।
ਇਹਨਾਂ ਲੀਡਰਾਂ ਦੁਆਰਾ ਬੇੜਾ ਗਰਕ ਕੀਤਾ ਗਿਆ Punjab ਪੈਂਦੀ ਹੈ। ਸਾਨੂੰ Punjab ਨੂੰ ਐਗਰੋ ਇੰਡਸਟਰੀ ਦੀ ਲੋੜ ਹੈ, ਜਿਹਦੀ ਅਸੀਂ ਲਿਆ ਹੀ ਨਹੀਂ, ਜਿਹਦੀ ਗੱਲ ਹੀ ਨਹੀਂ ਕਰਦੇ ਅਸੀਂ।
ਬਿਲਕੁਲ ਗੱਲ ਨਹੀਂ ਕਰ ਰਹੇ, ਬਿਲਕੁਲ।
Punjab ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਦਿਓ, ਫ੍ਰੀ ਦੇ ਦਿਓ, ਤੇ Punjab ਦੇ ਲੋਕਾਂ ਨੂੰ ਬਕਾਇਦਾ ਤੌਰ ਤੇ ਐਜੂਕੇਸ਼ਨ ਫ੍ਰੀ ਦੇ ਦਿਓ, ਤੇ Punjab ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇ ਦਿਓ, ਤੇ ਬਾਕੀ ਪ੍ਰਬੰਧ ਆਪੇ ਕਰਨਗੇ। ਕੋਈ ਲੋੜ ਨਹੀਂ ਕਿਸੇ ਨੂੰ ਫ੍ਰੀ ਅਨਾਜ ਦੇਣ ਦੀ, ਕੋਈ ਲੋੜ ਨਹੀਂ ਕਿਸੇ ਨੂੰ ਫ੍ਰੀ ਬੱਤੀ ਦੇਣ ਦੀ।
ਬਿਲਕੁਲ।
ਜਿਸ ਤਰੀਕੇ ਨਾਲ Punjab ਨੂੰ ਨੰਗ ਕੀਤਾ ਜਾ ਰਿਹਾ, ਬੱਤੀ ਕਿਸੇ ਮੰਗੀ ਫਰੀ ਮੰਗੀ ਹੈ? ਕਿਸੇ ਨੇ ਮੰਗੀ। ਤੁਸੀਂ ਗਰੀਬ ਬੰਦੇ ਨੂੰ ਲੋੜਨ ਦੇ ਦਿਓ ਉਹਨਾਂ ਨੂੰ।
ਹੂੰ।
ਤੁਸੀਂ ਬੀਬੀਆਂ ਨੂੰ ਇੱਕ ਹਜ਼ਾਰ ਰੁਪਏ ਦੀ ਗੱਲ ਕਰਦੇ ਤਾਂ ਅੱਜ ਬੀਬੀ ਨੂੰ ਘੇਰ ਲਿਆ ਨਾ ਫਿਰ ਧੂਰੀ ਦੇ ਵਿੱਚ, ਭਗਵੰਤ ਮਾਨ ਦੇ ਇਲਾਕੇ 'ਚ ਘੇਰ ਲਿਆ ਉਹਨਾਂ ਦੀ ਘਰ ਵਾਲੀ ਨੂੰ। ਦੱਸ ਬੀਬੀ, ਤੇਰੇ ਘਰ ਵਾਲੇ ਨੇ ਇੱਕ ਹਜ਼ਾਰ ਰੁਪਏ ਲੱਗੇ ਤਾਂ ਕਿੱਥੇ ਸਾਡਾ ਇੱਕ ਹਜ਼ਾਰ ਰੁਪਏ ਦੇ ਸਾਨੂੰ?
ਹੂੰ।
ਕਹਿੰਦੀ ਸਬਰ ਕਰੋ, ਜਲਦੀ ਮਿਲ ਜੂ, ਮੁੜ ਕੇ ਭੱਜ ਗਈ ਉੱਥੇ ਛੱਡ ਕੇ।
ਜੀ।
Punjab ਦੇ ਲੋਕਾਂ ਨੂੰ ਕਹਿੰਦੇ ਹੁੰਦੇ, Punjab ਦੇ ਜੰਮਿਆਂ ਨੂੰ ਨਿੱਤ ਮੇਮਾ, ਇਹਨਾਂ ਨੂੰ ਕੋਈ ਕਿਸੇ ਦੀ ਜਿਹੜੀ ਆ ਉਹ ਮੈਂ ਸਮਝਦਾ ਖੈਰਾਤ ਨਹੀਂ ਚਾਹੀਦੀ, ਇਹਨਾਂ ਨੂੰ ਸਿਰਫ ਸਹੂਲਤਾਂ ਚਾਹੀਦੀਆਂ।
ਹੂੰ।
ਤੁਸੀਂ ਆ ਕਰੋ, ਆਪੇ ਕਰ ਲੈਣਗੇ, ਬਾਕੀ ਪਤਾ ਕਰ ਲੈਣਗੇ ਸਭ ਕੁਝ।
ਬਿਲਕੁਲ, ਮੁਫਤ ਖੋਰੇ ਨਾ ਬਣਾਓ ਸਾਨੂੰ। ਹੂੰ।
ਮੁਫਤ ਖੋਰੇ ਨਾ ਬਣਾਓ ਤੁਸੀਂ ਸਾਨੂੰ।
ਜੀ।
ਇਸ ਕਰਕੇ Punjab ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਵੀ ਤੇ ਫੋਲੋ ਕਰਨਾ ਪਊ। ਤੁਸੀਂ ਤੁਹਾਡੇ ਕੋਲ ਮੰਗਿਆ ਕਿਸੇ ਪੰਜ ਕਿਲੋ ਕਣਕ ਦੇ ਦਿਓ ਸਾਨੂੰ? ਤੁਸੀਂ ਤੁਸੀਂ ਲੋਕਾਂ ਨੂੰ ਵਿਹਲੜਾ ਬਣਾ ਰਹੇ ਹੋ।
ਜੀ।
ਰੁਜ਼ਗਾਰ ਦਿਓ। Punjab ਦੇ ਵਿੱਚ ਮੁੱਖ ਮੰਤਰੀ ਦਾ ਹਰ ਸਟੇਟ ਤੋਂ ਕਹਿੰਦੇ ਬਤਾਲੀ ਹਜ਼ਾਰ ਲੋਕਾਂ ਨੂੰ ਨੌਕਰੀ ਦਿੱਤੀ, ਨੌਕਰੀ ਦਿੱਤੀ ਨਹੀਂ, ਜਿਨ੍ਹਾਂ ਕੋਲ ਪਹਿਲਾਂ ਨੌਕਰੀ ਸੀ ਉਹਨਾਂ ਦੇ ਕੰਟਰੈਕਟ 'ਚ ਵਾਧਾ ਕੀਤਾ ਗਿਆ।
ਜੀ।
ਜਿਹਨੂੰ ਅੱਠ ਹਜ਼ਾਰ ਮਿਲਦਾ ਉਹਨੂੰ ਚੌਵੀ ਹਜ਼ਾਰ ਦੇਣਾ ਸ਼ੁਰੂ ਕਰਤਾ।
ਹੂੰ।
ਹੱਕ ਬਣਦਾ ਉਹਨਾਂ ਦਾ, ਅਹਿਸਾਨ ਨਹੀਂ ਕੀਤਾ, ਆਪਣੀ ਜੇਬ 'ਚੋਂ ਦਿੱਤਾ ਤੁਸੀਂ। Punjab ਦੇ ਵਿੱਚ ਅੱਜ ਵੀ ਵੀਹ ਲੱਖ ਨੌਜਵਾਨ ਬੇਰੁਜ਼ਗਾਰ ਆ।
ਜੀ।
ਉਹਦੇ ਬਾਰੇ ਕੀ ਸੋਚਿਆ ਮਾਨ ਸਾਹਿਬ ਤੁਸੀਂ?
ਇੱਕ ਬਤਾਲੀ ਹਜ਼ਾਰ ਦੀ ਤੁਸੀਂ ਕਹਾਣੀ ਪਾ ਕੇ ਤੇ ਰੌਲਾ ਪਾਈ ਜਾਂਦੇ ਹੋ, ਇਹ ਲੋਕਾਂ ਦੇ ਵਿੱਚ ਬਹੁਤੀ ਗੱਲ ਚੱਲਣੀ ਨਹੀਂ, ਬਹੁਤ ਥੋੜਾ ਸਮਾਂ ਚੱਲੇਗੀ। ਲੋਕ ਬੜੇ ਸਿਆਣੇ ਨੇ Punjab ਦੇ।
ਜੀ
ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ Punjab ਦੇ ਲੋਕ ਸਿਆਸੀ ਤੌਰ ਤੇ ਪਾਰੇ ਸਾਰੇ ਹਿੰਦੁਸਤਾਨ ਦੀਆਂ ਸਟੇਟਾਂ ਤੋਂ ਜ਼ਿਆਦਾ ਅਵੇਅਰ ਨੇ,
ਬਿਲਕੁਲ
ਜ਼ਿਆਦਾ ਜਾਗਰੂਕ ਨੇ। ਉਹ ਫੈਸਲਾ ਕਰਨਗੇ, ਆਪਣੀ ਮਰਜ਼ੀ ਕਰਦੇ, ਕਿਸੇ ਦੇ ਕਹਿਣ ਤੇ ਨਹੀਂ ਕਰਦੇ।
ਹੂੰ ਜੀ। ਭੱਟੀ ਸਾਹਿਬ, ਅਖੀਰ ਤੇ ਕਿਉਂਕਿ ਮਸਲਾ ਬੜਾ ਸੰਜੀਦਾ ਹੈਗਾ, ਇਹਨੂੰ ਉਸ ਤਰੀਕੇ ਨਾਲ ਸਿਆਸਤਦਾਨ, ਮੈਨੂੰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕੋਈ ਇਸ ਬਾਬਤ ਗੱਲ ਹੀ ਨਹੀਂ ਕਰ ਰਿਹਾ ਹੈਗਾ ਕਿ ਲੋਕ ਸਭਾ ਚੋਣਾਂ ਨੇ, ਤਾਂ ਇਦਾਂ ਦੇ ਮਸਲੇ ਜਿਹੜੇ ਨੇ ਲੋਕਾਂ ਦੇ ਵਜੋਂ ਐਡਰੈਸ ਹੋਣੇ ਚਾਹੀਦੇ ਜਿਹੜੇ ਲੋਕਾਂ ਨਾਲ ਸਿੱਧਾ ਇਤਫਾਕ ਰੱਖਦੇ ਨੇ, ਕਿ Punjab ਦੇ ਲੋਕਾਂ ਨੂੰ ਮੁਫਤਖੋਰੇ ਬਣਾਉਣ ਦੀ ਥਾਂ ਜਿਹੜੀਆਂ ਅਸਲੀ ਚੀਜ਼ਾਂ ਨੇ, ਅਸਲੀ ਸਹੂਲਤਾਂ ਨੇ, ਮੁੱਢਲੀਆਂ ਸਹੂਲਤਾਂ ਨੇ, ਉਹਨਾਂ ਬਾਰੇ ਕੇਂਦਰ ਸਰਕਾਰ ਦਾ ਕੀ ਰਵੱਈਆ ਹੈਗਾ। ਪਰ ਅਸੀਂ ਜੇ ਇਸ ਮਸਲੇ ਨੂੰ ਲੈ ਕੇ ਅੱਜ ਗੱਲ ਕਰ ਰਹੇ ਹਾਂ, ਡੋਮੀਸਾਈਲ ਦਾ ਜ਼ਿਕਰ ਅਸੀਂ ਕਰ ਰਹੇ ਹਾਂ, ਤੁਹਾਡੇ ਹਿਸਾਬ ਦੇ ਨਾਲ ਹੱਲ ਕੀ ਹੈਗਾ ਇਸ ਚੀਜ਼ ਦਾ, ਕਿਸ ਤਰੀਕੇ ਨਾਲ ਹੱਲ ਹੋ ਸਕਦਾ ਹੈ? ਜੇ ਸਿੱਧੇ ਤੌਰ ਤੇ ਕਿਸੇ ਸਟੇਟ ਸਰਕਾਰ ਦੀ ਵੀ ਅਸੀਂ ਗੱਲ ਕਰ ਲਈਏ, ਕਿਉਂਕਿ ਸੈਂਟਰ ਸਰਕਾਰ ਦਾ ਰਵੱਈਆ ਤਾਂ Punjab ਦੇ ਨਾਲ ਅਸੀਂ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ, ਕੋਈ ਵੀ ਸਰਕਾਰ ਉੱਥੇ ਬੈਠੀ ਹੋਵੇ, ਕਿਸੇ ਵੀ ਧਿਰ ਦੀ ਬੈਠੀ ਹੋਵੇ, ਰਵੱਈਆ Punjab ਦੇ ਨਾਲ ਥੋੜਾ ਅਲੱਗ ਕਿਸਮ ਦਾ ਹੁੰਦਾ ਹੈਗਾ। ਪਰ Punjab ਸਟੇਟ ਦੇ ਵਿੱਚ ਜਿਹੜਾ ਮੁਖੀ ਹੈਗਾ ਉਹਨੂੰ ਆਪਣੇ ਤੌਰ ਤੇ ਕੀ ਕਰਨਾ ਚਾਹੀਦਾ ਹੈਗਾ ਕਿ ਇਦਾਂ ਦੇ ਕਾਨੂੰਨ ਬਣਨ ਜਿਹੜੇ ਬਾਕੀ ਤੌਰ ਜਿਵੇਂ ਬਾਕੀ ਸਟੇਟਾਂ ਦੇ ਵਿੱਚ ਹੈਗਾ, ਤਾਂ ਹੱਲ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕਿਸ ਤਰੀਕੇ ਨਾਲ Punjab ਦੇ ਮੁਖੀ ਨੂੰ ਇਸ ਮੁਤਲਕ ਕੋਈ ਫੈਸਲਾ ਲੈਣਾ ਪਵੇ?
ਵੇਖੋ, ਹੱਲ ਤੇ ਇੱਕੋ ਹੀ ਇਹਦਾ ਹੈਗਾ, ਬਹੁਤੀ ਵੱਡੀ ਗੱਲ ਨਹੀਂ ਹੈਗੀ।
ਹੂੰ
ਜੇ ਤੇ ਕਾਨੂੰਨ ਬਾਕੀ ਸਟੇਟਾਂ 'ਚ ਡੋਮੀਸਾਈਲ ਦਾ ਲਾਗੂ ਆ ਤੇ ਇੱਥੇ ਵੀ ਸੇਮ ਲਾਗੂ ਹੋਣਾ ਚਾਹੀਦਾ।
ਬਿਲਕੁਲ।
ਜੇ ਨਹੀਂ ਲਾਗੂ ਤੇ ਫਿਰ ਬਾਕੀ ਸਟੇਟਾਂ ਦੇ ਤਰ੍ਹਾਂ ਕੰਮ ਕਰਨਾ ਚਾਹੀਦਾ। ਰਾਜਸਥਾਨ ਤੁਸੀਂ ਚੱਲ ਜਾਓ, ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਨੌਕਰੀ ਨਹੀਂ ਲੈ ਸਕਦੇ, ਤੇ ਰਾਜਸਥਾਨ ਦੇ ਬੰਦੇ ਇੱਥੇ ਨੌਕਰੀ ਵੀ ਲੈ ਰਹੇ। ਮਾਨ ਸਾਹਿਬ ਆਪ ਬੰਦੇ ਆ।
ਜੀ।
ਨੜਿੰਨਵੇਂ ਪਰਸੈਂਟ ਦੇ ਬੰਦਿਆਂ ਨੂੰ ਜਿਹੜੀ ਮੈਂ ਦਿੱਤੀ Punjab ਦਿੱਤੀ, ਬਾਕੀ ਬਾਹਰ ਦੇ ਹੈਗੇ। ਕਿਹੜੇ ਖਾਤੇ ਨੌਕਰੀ ਦਿੱਤੀ ਸੀ ਉਹਨਾਂ ਨੂੰ ਜੀ?
ਹੂੰ
ਮੈਂ ਆਪਣੀ ਗੱਲ ਕਰਦਾ ਜੀ, ਉੱਨੀ ਸੌ ਅੱਸੀ ਦੀ ਗੱਲ, ਮੈਂ ਗੁਜਰਾਤ ਦੇ ਵਿੱਚ ਸੀਗਾ, ਉੱਥੇ ਮੈਂ ਗੁਜਰਾਤੀ ਪੜ੍ਹ ਕੇ Punjab 'ਚ ਨੰਬਰ ਲੈ ਲਏ, ਪੇਪਰ ਦਿੱਤਾ ਉਹਨਾਂ ਨੂੰ,
ਜੀ। ਜੀ। ਜੀ।
ਸਬ ਇੰਸਪੈਕਟਰ ਦੀ ਭਰਤੀ ਸੀਗੀ।
ਹੂੰ
ਮੇਰੇ ਕੋਲ ਡੋਮੀਸਾਈਲ ਨਹੀਂ ਸੀਗਾ। ਉਹ ਕਹਿੰਦੇ ਡੋਮੀਸਾਈਲ ਲੈ ਆਓ, ਡੋਮੀਸਾਈਲ ਲੈ ਆਓ ਤੁਸੀਂ।
ਜੀ।
ਜੇ ਉੱਥੇ ਲਾਗੂ ਤੇ ਫਿਰ Punjab 'ਚ ਕਿਉਂ ਤਕਲੀਫ ਹੁੰਦੀ ਕਿਸੇ ਨੂੰ?
ਹੂੰ ਜੀ।
ਨਹੀਂ ਹੋਣੀ ਚਾਹੀਦੀ। ਤੇ ਬੀਜੇ ਕੰਡੇ ਸਾਡੇ ਸਿਆਸੀ, ਭਾਵੇਂ ਅਕਾਲੀ ਭਾਜਪਾ ਹੋਣ ਤੇ ਭਾਵੇਂ ਕਾਂਗਰਸੀ ਹੋਣ ਤੇ ਭਾਵੇਂ ਆਪ ਵਾਲੇ ਹੋਣ, ਕੰਡੇ ਇਹਨਾਂ ਦੇ ਬੀਜੇ ਨੇ ਸਾਰੇ ਜਿਹੜੇ ਚੁਗਣੇ ਪੈਣਗੇ, ਜਾਂ ਫਿਰ ਕੇਂਦਰ ਤੇ ਦਬਾਅ ਪਾਇਆ ਜਾਵੇ, ਸਾਰੀਆਂ ਸਟੇਟਾਂ ਪਾਉਣ ਪਈ ਭਾਈ ਡੋਮੀਸਾਈਲ ਦੀ ਕੋਈ ਲੋੜ ਨਹੀਂ,
ਜੀ। ਹੂੰ
ਦੇਸ਼ ਦਾ ਹਰ ਨਾਗਰਿਕ ਹਰ ਜਗ੍ਹਾ ਬਰਾਬਰ।
ਜੀ।
ਹੱਲ ਇਹਦਾ ਇਹ ਜਾਂ ਹੋਰ ਕੋਈ ਹੱਲ ਨਹੀਂ ਹੈਗਾ। ਤੇ ਜਾਂ ਫਿਰ ਜੇ ਕੋਈ ਸਟੇਟ ਆਪਣੇ ਲੈਵਲ ਤੇ ਨਿਯਮ ਬਣਾਉਂਦੀ ਆ, ਉਹਨਾਂ ਨੂੰ ਫੋਲੋ ਕੀਤਾ ਜਾਵੇ, ਬਿਹਾਰ ਜਾ ਕੇ ਰੌਲਾ ਨਾ ਪਾਇਆ ਜਾਵੇ ਕਿ Punjab ਦੇ ਵਿੱਚ ਕਾਂਗਰਸੀ ਆਹ ਕਹਿੰਦੇ, ਕਾਂਗਰਸੀ ਦਰੁਸਤ ਕਹਿੰਦੇ, ਗਲਤ ਨਹੀਂ ਕਹਿੰਦੇ ਕੁਝ ਵੀ, ਠੀਕ ਕਹਿ ਰਹੇ ਨੇ।
ਹੂੰ ਜੀ।
ਜੀ।
ਬਹੁਤ ਸ਼ੁਕਰੀਆ ਪੱਟੀ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਧੰਨਵਾਦ।
ਤਾਂ ਕੁੱਲ ਮਿਲਾ ਕੇ ਇਸ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਪੱਟੀ ਸਾਹਿਬ ਨੇ, ਆਪਣੇ ਤਜਰਬੇ ਦੇ ਨਾਲ ਸਮਝਾਇਆ ਹੈਗਾ, ਆਪਣਾ ਨਿੱਜੀ ਤਜਰਬਾ ਵੀ ਦੱਸਿਆ ਕਿ ਡੋਮਿਸਾਈਲ ਦੇ ਨਾਂ ਦੇ ਉੱਤੇ ਕਿਵੇਂ ਉਹਨਾਂ ਨੂੰ ਵੀ ਸਿੱਧੇ ਤੌਰ ਤੇ ਵਿਤਕਰੇ ਦਾ ਸਾਹਮਣਾ ਕਰਨਾ ਪਿਆ ਗੁਜਰਾਤ ਦੇ ਵਿੱਚ ਜਾ ਕੇ, ਕਿਸ ਤਰੀਕੇ ਨਾਲ ਜਦੋਂ ਨੌਕਰੀ ਲਈ ਆਪਣੇ ਵੱਲੋਂ ਗੁਜਰਾਤੀ ਸਿੱਖ ਕੇ ਨੰਬਰ ਵੀ ਹਾਸਲ ਕਰ ਲਏ ਤਾਂ ਸਾਫ਼ ਤੌਰ ਤੇ ਇਹੀ ਜ਼ਿਕਰ ਕੀਤਾ ਗਿਆ ਕਿ ਡੋਮਿਸਾਈਲ ਲਾਇਓ। ਤੇ Punjab ਦੇ ਵਿੱਚ ਇਦਾਂ ਕਿਉਂ ਨਹੀਂ ਹੈਗਾ? Punjab ਦੇ ਲੋਕਾਂ ਨੂੰ ਪਿੱਛੇ ਛੱਡ ਕੇ ਹੋਰ ਖਿੱਤੇ ਦੇ ਲੋਕਾਂ ਨੂੰ ਕਿਉਂ ਰੁਜ਼ਗਾਰ ਪਹਿਲਾਂ ਦਿੱਤਾ ਜਾ ਰਿਹਾ? ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਜੇ ਉਹ ਨੱਬੇ ਫੀਸਦੀ ਨੰਬਰ ਲੈ ਵੀ ਲੈਂਦੇ ਨੇ, ਭਗਵੰਤ ਮਾਨ ਜ਼ਿਕਰ ਕਰਦੇ ਨਜ਼ਰ ਆਏ, ਕਹਿੰਦੇ ਕਿ ਉਹਨਾਂ ਨੇ Punjab ਵਿੱਚੋਂ ਨੜਿਨਵੇਂ ਨੜਿਨਵੇਂ ਫੀਸਦੀ ਨੰਬਰ ਲਏ, ਇਸੇ ਕਰਕੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈਗਾ। ਪਰ ਡੋਮਿਸਾਈਲ ਬਾਰੇ ਕਿਉਂ ਨਹੀਂ ਪੁੱਛਿਆ ਗਿਆ ਉਹਨਾਂ ਨੂੰ ਕਿ ਤੁਸੀਂ Punjab ਦੇ ਵਾਸੀ ਹੋ ਜਾਂ ਨਹੀਂ ਹੋ? ਜੇ ਬਾਕੀ ਸੂਬਿਆਂ ਦੇ ਵਿੱਚ ਜਾ ਕੇ ਪੰਜਾਬੀਆਂ ਨੂੰ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਡੋਮਿਸਾਈਲ ਸਰਟੀਫਿਕੇਟ ਦਿਓ ਤਾਂ ਹੀ ਤੁਹਾਨੂੰ ਨੌਕਰੀ ਮਿਲੂਗੀ, ਭਾਵੇਂ ਤੁਸੀਂ ਭਾਸ਼ਾ ਸਾਡੀ ਦੇ ਵਿੱਚ ਟੈਸਟ ਪਾਸ ਕਰ ਲਿਆ, ਫਿਰ Punjab ਦੇ ਵਿੱਚ ਇਹ ਰੂਲ ਕਿਉਂ ਨਹੀਂ ਹੈਗਾ? ਤਾਂ ਪੱਟੀ ਸਾਹਿਬ ਨੇ ਬੜੇ ਬੇਬਾਕ ਢੰਗ ਦੇ ਨਾਲ ਇਹ ਵੀ ਕਹਿ ਦਿੱਤਾ ਕਿ Punjab ਨੂੰ ਵੀ ਧਾਰਾ ਤਿੰਨ ਸੌ ਸੱਤਰ ਵਰਗੀ ਧਾਰਾ ਦੀ ਲੋੜ ਹੈਗੀ ਹੈ, ਤਾਂ ਇਹ ਸਟੇਟਾਂ ਕਿਉਂ ਉਹਨਾਂ ਦੇ ਹੱਕਾਂ ਦੇ ਉੱਪਰ ਡਾਕੇ ਮਾਰੇ ਜਾ ਰਹੇ, ਜਾਂ ਡੋਮਿਸਾਈਲ ਦਾ ਜੇ ਕਾਨੂੰਨ ਹੈਗਾ ਤਾਂ ਪੂਰੇ ਦੇਸ਼ ਦੇ ਵਿੱਚ ਇੱਕੋ ਜਿਹਾ ਕਿਉਂ ਨਹੀਂ ਹੈਗਾ? ਇਹ ਬੜੇ ਵੱਡੇ ਸ਼ੰਕੇ ਨੇ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੇ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਇਸ ਤੋਂ ਅੱਗੇ ਲੈਣੀ ਹੈ। ਬਹੁਤ ਬਹੁਤ ਧੰਨਵਾਦ।